ਸਾਨੂੰ ਤੇ ਅਚਾਨਕ ਪ੍ਰੋਗਰਾਮ ਐ ਜਿਵੇਂ ਮੌਤ ਆਈ ਹੁੰਦੀ ਸਾਡੀ।
ਹੋਰ ਮੈਂ ਸੱਚੀ ਜਮਨ ਜੀ ਕਰਦਾ ਤੁਰ ਜਾ।
ਨਹੀਂ, ਮੈਂ ਇਕੱਲੀ ਉੱਥੇ ਕਰਾਂਗੀ ਤਾੜੀਆਂ ਇਕੱਲੀ ਮੈਂ।
ਹੈਗੇ ਤੇ ਹੈ ਸਾਰੇ ਆ।
ਨਹੀਂ ਨਹੀਂ, ਰਮਨ ਹੋਰੀ ਹੈਗੀਆਂ ਨੇ ਫਿਰ ਵੀ। ਕੁਲਵਿੰਦਰ ਦਾ ਫੋਨ ਆਇਆ, ਕਹਿੰਦਾ ਗਗਨ ਨਾਲ ਲੈ ਕੇ ਕੱਲ ਵੀ ਜਾਣਾ ਪਾਰਟੀ ਤੇ, ਕੱਲ ਵੀ ਜਾਣਾ ਏ।
ਮੈਂ ਨੀ ਜਾਣਾ ਕੱਲ ਗੁੱਲ।
ਲੈ ਕਿਉਂ, ਕੱਲ ਰੋਟੀ ਖਾਵਾਂਗੇ।
ਆਹੋ। ਹੁਣ ਤੁਰ ਯਾਰ, ਸੱਚੀ ਜਮਾ ਮੂਡ ਨਹੀਂ ਹੈਗਾ ਜਾਣ ਦਾ।
ਚੱਲ। ਮੂਡ ਤਾਂ ਨਹੀਂ ਹੈਗਾ ਕਿਉਂਕਿ ਅਸੀਂ ਕੋਈ ਤਿਆਰੀ ਨਹੀਂ ਕੀਤੀ ਤੇ ਉਹਨਾਂ ਨੂੰ ਐ ਕਿ ਅਸੀਂ ਅਮਨ ਨੂੰ ਕਿਹਾ ਹੋਇਆ, ਅਮਨ ਹੋਰਾਂ ਨੂੰ ਨਾ ਕਾਰਡ ਦੇ ਗਏ ਸੀ ਵੈਸੇ ਉਹ ਵਿਆਹ ਦਾ। ਤੇ ਤੁਹਾਨੂੰ ਪਤਾ ਜਿੰਨਾ ਚਿਰ ਕੋਈ ਇਦਾਂ ਪਰਸਨਲੀ ਨਾ ਕਵੇ ਨਾ, ਉਦਾਂ ਜਾਣ ਨੂੰ ਜੀ ਨਹੀਂ ਕਰਦਾ। ਤੇ ਜੀ ਤੇ ਮੇਰਾ ਮੂਡ ਤੇ ਵੈਸੇ ਹੈ ਨਹੀਂ ਜਾਣ ਦਾ, ਕਿਉਂਕਿ ਮੈਂ ਆਹੀ ਸੂਟ ਕੱਢਿਆ ਫੇਰ ਆਪਣਾ ਉਹੀ ਪੁਰਾਣਾ ਫੁਲਕਾਰੀ ਵਾਲਾ। ਤੇ ਹੁਣ ਮੈਂ ਗਗਨ ਨੂੰ ਕਿਹਾ ਨਾਲ ਚੱਲ, ਤੇ ਗਗਨ ਤੁਹਾਨੂੰ ਪਤਾ ਪਹਿਲਾਂ ਇੱਕੋ ਹੀ ਟੈਨਸ਼ਨ, ਸੂਟ ਕਿਹੜਾ ਪਾ ਕੇ ਜਾਣਾ, ਸੂਟ ਹੈ ਨਹੀਂ ਕੋਈ, ਸੂਟ ਕਿਹੜਾ ਪਾ ਕੇ ਜਾਣਾ। ਤੇ ਸੂਟ ਵਾਕਈ ਕਿਹੜਾ ਪਾ ਕੇ ਜਾਈਏ, ਸਮਝ ਤੋਂ ਬਾਹਰ ਹੋਇਆ ਪਿਆ ਏ। ਗਗਨ, ਕਿਹੜਾ ਪਾਉਣਾ ਸੂਟ? ਤੇ ਮੈਂ ਉਹ ਚਾਹੁੰਦੀ ਕਿ ਮੈਂ ਉਹ ਪਾ ਲੈਂਦੀ ਬਰੋਕਟ ਦੀ ਸਲਵਾਰ ਵਾਲਾ ਹੀ ਆਹ ਵਾਲਾ। ਹੈ ਮੇਰੀ ਅਲਮਾਰੀ ਦੀ ਹਾਲਤ ਇਹ ਹੋਈ ਵੀ ਇੱਕ ਸੂਟ ਵਿੱਚੋਂ ਨਾਲ 10 ਆਉਂਦੇ ਥੱਲੇ, ਤੇ ਸੂਟ ਪਾਉਣ ਨੂੰ ਕੋਈ ਹੈ ਨਹੀਂ। ਦੱਸੋ ਕੀ ਕਰੇ ਬੰਦਾ ਹੈ। ਤੇ ਗਗਨ, ਤੂੰ ਆਹ ਪਾ ਲਾ ਮੇਰਾ ਫੁਲਕਾਰੀ ਵਾਲਾ। ਗਗਨ, ਗਗਨ ਨੂੰ ਮੈਂ ਕਹਿੰਦੀ ਤੂੰ ਮੇਰਾ ਫੁਲਕਾਰੀ ਵਾਲਾ ਪਾ ਲੈ ਤੇ ਮੈਂ ਆਹ ਆਪਣਾ ਬਰੋਕਟ ਵਾਲਾ ਪਾ ਲੈਂਦੀ ਨੀਲਾ। ਆਹ ਦੇਖੋ ਇਹ ਵਾਲਾ। ਤੇ ਕਾਫੀ ਸਾਰੇ ਫੋਨ ਕਾਲ ਮੈਸੇਜ ਆ ਰਹੇ ਸੀ ਕਿ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ, ਵਲੌਗ ਕਿਉਂ ਨਹੀਂ ਪਾ ਰਹੇ। ਕੀ ਕਰੀਏ ਇੰਨਾ।
ਆਹੀ ਸੂਟ ਇਹਦੇ ਨਾਲ ਕਿਹੜਾ ਮੇਰੇ ਕੋਲ ਚੁੰਨੀ ਹੈ?
ਆਹ ਪਾ ਲਾ ਤੂੰ ਫੁਲਕਾਰੀ ਵਾਲਾ ਮੇਰਾ, ਇਹ ਕੱਲ ਪਾਰਟੀ ਤੇ ਪਾ ਜੀ।
ਹਾਂ, ਇਹ ਕੀ ਪਤਾ ਢਿੱਡ ਕੱਸਿਆ ਜਾਵੇ ਮੇਰਾ ਇਹਦੇ ਨਾਲ।
ਨਹੀਂ ਨਹੀਂ, ਤੇ ਵਲੌਗ ਕੀ ਕਰੀਏ, ਇੰਨੇ ਕੁ ਜ਼ਿਆਦਾ ਬਿਜ਼ੀ ਹੋਏ ਪਏ ਆ, ਤੁਹਾਨੂੰ ਪਤਾ ਹੀ ਹੈ ਜੀ ਘਰ ਦੇ ਕੰਮ ਤੇ ਨਾਲ ਬੁਟੀਕ ਦਾ ਕੰਮ ਇੰਨਾ ਕੁ ਜ਼ਿਆਦਾ ਹੋ ਗਿਆ। ਤੇ ਉਧਰ ਗਗਨ ਨੇ ਤੁਹਾਨੂੰ ਪਤਾ ਆਪਣਾ ਕੋਟ ਸੈੱਟ ਦਾ ਕੰਮ ਸ਼ੁਰੂ ਕੀਤਾ ਤੇ ਉਹ ਵੀ ਬਹੁਤ ਜ਼ਿਆਦਾ ਬਿਜ਼ੀ ਹੋਈ ਪਈ, ਤੇ ਨਾ ਹੀ ਵਲੌਗ ਬਣਾਉਣ ਨੂੰ ਦਿਲ ਕਰਦਾ ਜਦੋਂ ਦਾ ਅੰਮ੍ਰਿਤ ਗਿਆ ਹੈ, ਹਨਾ। ਚਲੋ ਪਹਿਲਾਂ ਆਪਾਂ ਤਿਆਰ ਹੋ ਜਾਈਏ ਤੇ ਫਿਰ ਤੁਹਾਡੇ ਨਾਲ ਬਾਕੀ ਗੱਲਾਂ ਕਰਦੇ ਆ, ਓਕੇ, ਕਿਉਂਕਿ ਬਹੁਤ ਜ਼ਿਆਦਾ ਜਲਦੀ ਚ ਆ। ਸਿਰਫ ਸਾਨੂੰ 10 ਮਿੰਟ ਦਿੱਤੇ ਕੁਲਵਿੰਦਰ ਕਹਿੰਦਾ ਛੇਤੀ ਆ ਜਾਓ। ਇੱਕ ਨਾ ਪਤਾ ਕੀ ਜਾਣਾ ਕੀ ਕਿਤੇ, ਇੱਕ ਜਦੋਂ ਵੀ ਕਿਤੇ ਜਾਣ ਦਾ ਨਾਂ ਲੈਂਦੇ ਤੇ ਸਾਡੀ ਜਿਹੜੀ ਪੇਕੇ ਵਾਲੀ ਮੰਮੀ ਉਹ ਰੋਣ ਬਹਿ ਜਾਂਦੀ ਏ। ਸਮਝ ਤੋਂ ਬਾਹਰ ਹੋਇਆ ਪਿਆ ਕੰਮ, ਅੱਧੇ ਤਾਂ ਹੀ ਐ ਪਰੇਸ਼ਾਨ ਹੋਏ ਪਏ ਆ, ਕਿਤੇ ਜਾ ਨਹੀਂ ਸਕਦੇ ਤੇ ਕੁਝ ਕਰ ਨਹੀਂ ਸਕਦੇ।
ਫਿਟਿੰਗ ਜਿਹੜੀ ਉਹ ਲੱਗਣ ਦੀ ਫਲੈਟ ਜੀ।
ਨਾ ਨਾ, ਇਦਾਂ ਹੀ ਮੇਰੀ ਫਿਟਿੰਗ ਸੇਮ ਹੀ ਹੈ, ਸੇਮ ਹੀ ਫਿਟਿੰਗ ਹੈ। ਤੇ ਹੁਣ ਫੇਰ ਮੰਮੀ ਨੂੰ ਪਤਾ ਲੱਗ ਗਿਆ ਤੇ ਮੰਮੀ ਲੱਗ ਗਈ ਮੂੰਹ ਕੋਸਾ ਜਿਹਾ ਕਰਨ। ਹਜੇ ਸਾਡੀ ਸੱਸ ਮਾਂ ਜਿਹੜੀ ਨਾ, ਉਹਨੇ ਸਾਨੂੰ ਕਦੀ ਨਹੀਂ ਇਦਾਂ ਰੋਕਿਆ ਟੋਕਿਆ, ਰੋਕਿਆ ਟੋਕਿਆ ਤਾਂ ਇਹਨੇ ਵੀ ਨੀ, ਸਾਡੀ ਮਾਤਾ ਨੇ ਵੀ ਕਹਿੰਦੇ ਬਸ ਮੇਰੇ ਕੋਲ ਹੀ ਬੈਠੇ ਰਹੋ, ਜਾਓ ਨਾ ਕਿਤੇ। ਤੁਹਾਨੂੰ ਪਤਾ ਜਿਹਨੇ ਜਾਣਾ ਤਾਂ ਜਾਣਾ ਹੀ ਹੈ, ਜਾਏ ਬਗੈਰ ਕਿੱਥੇ ਸਰਦਾ। ਮੂੰਹ ਪਤਾ ਨਹੀਂ ਮੇਰਾ ਆਉਣ ਡਿਆ ਕਿ ਨਹੀਂ, ਐਨਕਾਂ ਮੇਰੀ ਲੱਥੀਆਂ ਪਈਆਂ। ਆ ਮੈਂ ਸੂਟ ਪ੍ਰੈਸ ਕਰਾਂ ਪਹਿਲਾਂ ਤਾਂ। ਸੂਟ ਪ੍ਰੈਸ ਕਰਨਾ ਮੈਨੂੰ ਬਹੁਤ ਮੌਤ ਲੱਗਦੀ ਕਿ ਮੈਨੂੰ ਸੂਟ ਨਾ ਪ੍ਰੈਸ ਕਰਨਾ ਪਵੇ, ਬਸ ਚੁੱਕੋ ਤੇ ਪਾਓ, ਇਹੋ ਜਿਹਾ ਕੱਪੜਾ ਹੋਵੇ। ਲੋ ਜੀ, ਬੈੱਡ ਤੇ ਖਲਾਰਾ ਪਿਆ ਹੋਇਆ ਤਾਂ ਅਸੀਂ ਤਿਆਰ ਹੋ ਕੇ ਟੁੱਟੇ ਫੁੱਟੇ ਜੇ।
ਪੈਰਾਂ ਤੇ ਲਾਉਣ ਆਹ ਅੜੀ ਤੇ ਕੈਮਰਾ ਮਾਰ ਦਿੰਦਾ ਕਿਤੇ ਕੈਮਰਾ ਇਹਦਾ।
ਪੈਰਾਂ ਤੇ ਤੇਰੇ ਪੈਰ ਵੇਖਣਾ ਤੇ ਕਹਿਣੇ। ਆਹੋ, ਕੈਮਰਾ ਪੈਰਾਂ ਤੇ ਹੀ ਮਾਰਨਾ ਉਹਨੇ ਤੇਰਾ, ਹੋਰ ਮੂੰਹ ਮੱਥਾ ਹੈ ਨਹੀਂ। ਗਗਨ ਕਹਿੰਦੀ ਪੈਰਾਂ ਤੇ ਕਰੀਮ ਲਾ ਕੇ ਤੇ ਪੈਰਾਂ ਤੇ ਕੈਮਰਾ ਮਾਰ ਦਿੰਦਾ ਕੋਈ, ਕੈਮਰਾਮੈਨ ਵੀ ਆਪਣਾ ਹੀ ਉੱਥੇ। ਤੇ ਲਓ ਜੀ, ਬਾਕੀ ਪੂਰੀ ਲੁੱਕ ਤੁਹਾਨੂੰ ਪ੍ਰਧਾਨ ਸਾਹਿਬ ਦਿਖਾਉਣਗੇ। ਪ੍ਰਧਾਨ ਸਾਹਿਬ ਚਲੇ ਗਏ ਤੇ ਪਤਾ ਨਹੀਂ ਕਿਵੇਂ ਦਾ ਲੱਗ ਰਿਹਾ। ਬਿਲਕੁਲ ਸਿੰਪਲ ਜਿਹਾ ਉਹੀ ਸੂਟ ਪਾਇਆ ਮੈਂ ਆਪਣਾ, ਪੈਂਟ ਬਰੋਕਟ ਵਾਲੀ ਜਿਹੜੀ ਸਲਵਾਰ ਹੈ। ਤੇ ਮੈਂ ਇੱਧਰ ਪੱਖੇ ਲਾਈਟਾਂ ਬੰਦ ਕਰਦਾ ਕਿਉਂਕਿ ਆਪਣੀਆਂ ਦੋਨੇ ਮਾਤਾ ਜਿਹੜੀਆਂ ਨੇ ਉਹ ਤਾਂ ਅੰਦਰ ਢੋਲੇ ਦੀਆਂ ਲਾਉਂਦੀਆਂ।
ਲਓ ਜੀ, ਪੱਖਾ ਕਰਤਾ ਬੰਦ ਤੇ ਬੁਟੀਕ ਵਾਲਾ ਫੋਨ ਘਰੇ ਹੀ ਏ। ਹੁਣ ਭੈਣਾਂ ਫੋਨ ਕਰੀ ਜਾਂਦੀਆਂ ਹੁਣ ਮਗਰੋਂ, ਉਹਨਾਂ ਨੂੰ ਕੀ ਪਤਾ ਕਿ ਅਮਨ ਵਿਚਾਰੀ ਕਿੱਥੇ ਫਸੀ ਹੋਈ, ਉਹਦੀ ਜਾਨ ਕਿੱਥੇ ਫਸੀ ਏ। ਗਗਨ ਆ ਜਾ ਹੁਣ, ਛਿੱਤਰ ਖਾ ਕੇ ਨਿਕਲਣਾ ਹੈ। ਮੇਰੀ ਜੁੱਤੀ ਦੀ ਆਵਾਜ਼ ਦੇਖ, ਇੱਕ ਜੁੱਤੀ ਦੀ ਆਵਾਜ਼ ਹੈ ਨਹੀਂ ਤੇ ਇੱਕ ਦੀ ਹੈਗੀ ਏ।
ਜਿਹੜੇ ਕਹਿੰਦੇ ਨੇ ਕਿ ਪੈਸਾ ਕਈ ਵਾਰੀ ਜਿਨ੍ਹਾਂ ਨੂੰ ਰੇਟ ਜੇ ਵੱਧ ਲੱਗਣ ਲੱਗ ਜਾਂਦੇ ਆ, ਫਰਕ ਹੁੰਦਾ ਸਸਤੀ ਤੇ ਮਹਿੰਗੀ 'ਚ।
ਨਹੀਂ ਅੰਨੀ, ਮੈਂ ਪਿੰਡ ਨਹੀਂ ਗਈ। ਆਹ ਦੇਖ ਮੈਂ ਜੁੱਤੀ ਵਧੀਆ, ਤੇ ਆਹ ਮੈਂ ਜੁੱਤੀ ਤੇ ਜਦੋਂ ਪੈਲੀ ਚ ਗਈ ਤੇ ਉਹਦੇ ਸਟਾਲੇ ਤੇ ਉਹਦਾ ਜਿਹੜਾ ਥੱਲੇ ਵਾਲਾ ਗੁਟਕਾ ਨਾ ਆਇਆ ਸੀ, ਉਹ ਡਿੱਗ ਗਿਆ।
ਅੱਛਾ, ਮੈਂ ਕਿਤੇ ਸਸਤੀ ਸੇਲ ਚ ਲੈ ਲਈ ਕਿਤੇ।
ਹਾਂ, ਆਹ ਦੇ ਲਾ ਸੇਲ ਚ ਤਾਂ ਕਿਤੇ ਉਹ ਨਹੀਂ ਲਈ ਹੈਗੀ, ਭਾਵੇਂ ਰੁਪਈਆ 150 ਹੋਵੇ, ਪਰ ਕਿਰਨ ਬਠਿੰਡਾ ਵਾਂਗੂ ਚੀਜ਼ ਵਧੀਆ ਲੈਣੀ ਹੈ। ਚੱਲ ਗਗਨ, ਬਸ ਇਦਾਂ ਹੀ ਲੈਣੀ ਹੈ, ਹੋਰ ਕੀ ਹੈ।
ਕਿੱਦਾਂ ਲੈਣੀ ਚੁੰਨੀ?
ਚੱਲ ਗਗਨ ਨੇ ਵਾਲ ਖੁੱਲੇ ਛੱਡੇ ਤੇ ਮੈਂ ਜੂੜਾ ਕੀਤਾ।
ਅੜੀ ਢਿੱਡ ਜਿਹਾ ਤੇ ਨੀ ਚਮਕਣ ਦਿਆ ਇੱਥੋਂ?
ਨਹੀਂ ਨਹੀਂ, ਆ ਜਾ ਆ ਜਾ, ਢਿੱਡ ਨਹੀਂ ਚਮਕਣ ਦਿਆ, ਚਮਕਣ ਦਿਆ, ਕੋਈ ਗੱਲ ਨਹੀਂ।
ਹੈ?
ਪਿਓਰ ਕਰੇਬ ਹੈ, ਪਿਓਰ ਕਰੇਬ ਦਾ ਆਹੀ ਨੁਕਸਾਨ ਹੁੰਦਾ ਤੇ ਢਿੱਡ ਬੜਾ ਵੱਡਾ ਲੱਗਦਾ ਜੀ, ਇਸ ਕਰਕੇ ਸੈਮੀ ਕਰੇਬ ਦੇ ਵੱਧ ਤੋਂ ਵੱਧ ਸੂਟ ਬਣਾਇਆ ਕਰੋ, ਠੀਕ ਹੈ।
ਫੜ ਜਾ, ਮੈਂ ਫੋਨ ਤੇ ਲੈ ਲਾਂ ਆਪਣਾ।
ਬੂਹਾ ਢੋ ਦੇ, ਬੂਹੇ ਸਾਰੇ ਢੋ ਦੇ, ਬੀਬੀਆਂ ਨੂੰ ਕੀ ਪਤਾ ਅੰਦਰ ਬਾਹਰੋਂ ਭਾਵੇਂ ਕੋਈ ਚੁੱਕ ਕੇ ਲੈ ਜੇ। ਲਓ ਜੀ, ਹੋ ਗਿਆ ਆਪਾਂ ਤਿਆਰ। ਇੱਧਰ ਸਾਡੇ ਹੁਣ ਆਹ ਸਟੈਂਡ ਆਪਾਂ ਇੱਥੇ ਲਾਤਾ, ਤਾਂ ਹੁਣ ਪ੍ਰਧਾਨ ਸਾਹਿਬ ਨੇ ਕੱਛਾ ਇੱਥੇ ਸੁੱਕਣੇ ਪਾਤਾ। ਪ੍ਰਧਾਨ ਸਾਹਿਬ ਦਾ ਕੱਛਾ ਧਰਨ ਵਾਸਤੇ ਪਾਉਣਾ ਤਾਂ ਕੋਈ ਜਗ੍ਹਾ ਨਹੀਂ ਹੈਗੀ। ਤੇ ਇੱਧਰ ਬੁਟੀਕ ਸਾਡਾ ਡਰਾਇੰਗ ਰੂਮ ਬੁਟੀਕ ਬਣਿਆ ਪਿਆ ਹੈ। ਤੇ ਪਤਾ ਨਹੀਂ ਮੈਂ ਕਿਵੇਂ ਦੀ ਲੱਗ ਰਹੀ ਹਾਂ, ਕਿਵੇਂ ਦੀ ਨਹੀਂ। ਬਿਲਕੁਲ ਹੀ ਸਿੰਪਲ ਸੋਬਰ, ਮੈਂ ਤਾਂ ਕੰਨਾਂ 'ਚ ਵੀ ਨਹੀਂ ਕੁਝ ਪਾਇਆ, ਬਸ ਆਹ ਚੂੜੀਆਂ ਕੱਢੀਆਂ ਨਹੀਂ ਹੈਗੀਆਂ ਗੋਲਡ ਦੀਆਂ ਹੱਥ 'ਚੋਂ, ਤੇ ਚੈਨ ਪਾਈ ਹੋਈ ਏ। ਗੇਟ ਆਪਾਂ ਬਾਹਰੋਂ ਹੀ ਲਾ ਜਾਈਏ। ਅੱਜ ਹੀ ਕੱਪੜੇ ਕੁਪੜੇ ਧੋਤੇ ਕਿਉਂਕਿ ਸਵੇਰੇ ਹੈਗਾ ਸੰਡੇ, ਕਿਉਂਕਿ ਸੰਡੇ ਨੂੰ ਕਿਸੇ ਨਾ ਕਿਸੇ ਪਾਸੇ ਜਾਣ ਦਾ ਕੋਈ ਪ੍ਰੋਗਰਾਮ ਬਣ ਜਾਂਦਾ, ਤੇ ਇਸ ਕਰਕੇ ਆਪਾਂ। ਗਗਨ ਆ ਜਾ ਹੁਣ। ਆਹ ਕਿੰਨੇ ਘੁਮਾਇਆ ਹੋਇਆ ਯਾਰ ਆਹ ਗੇਟ ਦਾ ਕੁੰਡਾ ਜਿਹਾ, ਪਤਾ ਨਹੀਂ ਕਿਹੜਾ ਪੰਗੇ ਲੈਂਦਾ ਰਹਿੰਦਾ ਇਹਨਾਂ ਨਾਲ। ਬੂਹਾ ਢੋ ਦੇ, ਕਿਤੇ ਅੰਦਰੋਂ ਬਿੱਲੀ ਮਾਰ, ਇਹਨਾਂ ਨੂੰ ਕਹਿ ਦੇ ਮਾੜਾ ਜਿਹਾ ਕਿ ਬਾਹਰ ਗੌਰ ਵੀ ਰੱਖ ਲਿਓ, ਕਿਤੇ ਅੰਦਰ ਹੀ ਗਾਣੇ ਲਾ ਕੇ ਬੈਠੀਆਂ ਰਹਿਣ ਦੋਨੇ ਜਣੀਆਂ। ਸਾਡੀ ਬੀਬੀਆਂ ਗਾਣੇ ਸੁਣਦੀਆਂ, ਪਾਠ ਨਹੀਂ ਸੁਣਦੀਆਂ ਹੈਗੀਆਂ। ਹੱਥਾਂ 'ਚ ਕੁਝ ਨਹੀਂ ਹੈਗਾ ਆਪਣੇ ਸਿਵਾਏ ਫੋਨ ਤੋਂ। ਲੇਰਾ ਹੀ ਲੇਰਾ, ਲੇਰਾ ਹੀ ਲੇਰਾ। ਮੇਰੀ ਪ੍ਰੋਪਰ ਲੁੱਕ ਤਾਂ ਤੁਸੀਂ ਦਿਖਾਈ ਨਹੀਂ ਪ੍ਰਧਾਨ ਫੜਿਓ।
ਪ੍ਰੋਪਰ ਲੁੱਕ ਦੇਖ ਰੱਖੀ ਹੈ ਸਭ ਨੇ।
ਹੁਣ ਹਨੇਰੇ 'ਚ ਤੁਸੀਂ ਕੀ ਲੁੱਕ ਦਿਖਾਉਣੀ ਮੇਰੀ? ਚਲੋ ਜੀ, ਐਦਾਂ ਕੋਈ ਮਾੜਾ ਮੋਟਾ ਕੋਈ ਛੋਟਾ ਵਿੱਚ ਕੋਈ ਪ੍ਰੋਗਰਾਮ ਆਉਂਦਾ ਰਹੇ ਨਾ ਤੇ ਬੰਦੇ ਦਾ ਮਨ ਕੁਝ ਹੋਰ ਹੋ ਜਾਂਦਾ ਹਨਾ।
ਉਹ ਲੌਕ ਕਰਤੀ ਸੀ?
ਗੇਟ ਲੌਕ ਨਹੀਂ ਕੀਤਾ, ਆਪੇ ਖੋਲ ਦੇਣਗੀਆਂ। ਬਾਕੀ ਕਹਣਾ ਕੋਈ ਪਤਾ ਨਹੀਂ ਹੈਗਾ ਕਹਣਾ।
ਲੌਕ ਕਰ ਦੋ।
ਨਹੀਂ ਅਮਨ, ਲੌਕ ਕਰਨਾ ਸੀ ਯਾਰ ਗੇਟ।
ਚਾਬੀ ਲੈ ਆਇਆ ਨਾਲ ਹੀ, ਹੋਰ ਅੰਦਰੋਂ ਜਾ ਕੇ ਚਾਬੀ ਕੱਢ ਲਿਆ। ਹੋਰ ਬੀਬੀਆਂ ਸਾਡੀਆਂ ਤਾਂ ਵਿਚਾਰੀਆਂ ਰੱਬ ਦੇ ਨਾਂ ਵਾਲੀਆਂ ਬਾਹਲੀਆਂ ਨੇ, ਭਗਤਣੀਆਂ ਨੇ ਬਾਹਲੀਆਂ, ਟੀਵੀ ਦੇ ਬਹੁਤ ਭਗਤ ਨੇ ਕਿ ਨਹੀਂ?
ਹੂੰ, ਸਹੀ ਗੱਲ ਹੈ।
ਹੋਰ ਇੱਕ ਬੀਬੀ
ਇੱਕਦਮ ਹੀ ਪਲਾਨ ਬਣ ਗਿਆ ਹੈ।
ਪਲਾਨ ਫਿਰ ਉਹਨਾਂ ਦਾ ਫੋਨ ਆ, ਤੁਹਾਨੂੰ ਪਤਾ ਫਿਰ ਐ ਹੀ ਇੱਕ ਵਾਰ ਕਹੇ ਤੇ ਜਾਂਦੇ ਨਹੀਂ ਹੈਗੇ, ਮੱਝ ਲੈਂਦੇ ਭਾਈ। ਫਿਰ ਭਾਈ ਇਹ ਤਾਂ ਤੁਹਾਡੇ ਵਾਲਾ ਤਾਂ ਹਾਲ ਨਹੀਂ ਹੈਗਾ ਸਾਡਾ ਵੀ ਇੱਕ ਵਾਰੀ ਕਿਹਾ ਤੇ ਪੂਛ ਨੂੰ ਅੱਗ ਲੱਗ ਗਈ, ਠੀਕ ਹੈ। ਅਸੀਂ ਤਾਂ ਫਿਰ ਕਹਿੰਦੇ ਵੀ ਜਿੰਨਾ ਚਿਰ ਅਗਲਾ ਕਹਿੰਦਾ ਨਹੀਂ ਵੀ ਆਓ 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 ਆਓ, ਓਨਾ ਚਿਰ ਆਪਾਂ ਜਾਂਦੇ ਨਹੀਂ ਹੈਗੇ। ਵੀਡੀਓ ਬਣ ਵੀ ਰਹੀ ਕਿਤੇ ਕਿ ਨਹੀਂ?
ਹੁਣ ਚੱਲੂ ਕੈਮਰਾ। ਜਾਓ ਤੁਸੀਂ ਲੋਕ ਲਾ ਕੇ ਆਓ, ਤੁਸੀਂ ਕਿੱਡੇ ਫੌਜੀ ਬਣ ਕੇ ਬੈਠੇ ਬੈਲਟ ਲਾ ਕੇ ਵਿੱਚ। ਲੋਕ ਜਨਾਨੀ ਵਾਲਾ ਨਹੀਂ ਹੈਗਾ, ਉਹ ਬੰਦੇ ਵਾਲਾ ਲੋਕ ਹੈ, ਉਹ ਲੱਗਦਾ ਨਹੀਂ ਛੇਤੀ ਦੇ ਕੇ।
ਕਾਹਲੀ ਹੋ ਰਹੀ ਗਗਨ ਨੂੰ।
ਹਾਏ, ਬੜੀ ਘਬਰਾਹਟ ਇੱਕ ਨਾ ਜਾਣਾ ਕਿਤੇ, ਇੱਕ ਅਚਾਨਕ ਜਾਣਾ ਕਿਤੋਂ। ਨਹੀਂ ਵੈਸੇ ਤਾਂ ਪਤਾ ਸੀ ਸਾਨੂੰ ਵੀ ਇਹ ਫੰਕਸ਼ਨ ਹੈ, ਮੈਂ ਆਪ ਹੀ ਗਈ ਆ ਨਹੀਂ ਵੀ ਅਚਾਨਕ ਜਾਣਾ, ਆਪ ਹੀ ਗਈ ਨੇ ਮੈਂ ਨਹੀਂ ਸਾਨੂੰ ਪਤਾ ਸੀ। ਤੇ ਬਟ ਇਹ ਸੀ ਕਿ ਜਾਗੋ ਦਾ ਪਲਾਨ ਨਹੀਂ ਸੀ ਹੈਗਾ ਸਾਡਾ। ਚਲ ਆਪਾਂ ਤਾਂ ਇੰਜੋਏ ਕਰਨਾ, ਆਪਾਂ ਉੱਥੇ ਕਿਹੜਾ ਉਹ ਕਰਨਾ ਕੁਛ। ਆਪਾਂ 10-20 ਮਿੰਟ ਬੈਠਾਂਗੇ ਤੇ ਬੈਠ ਬੂਠ ਕੇ ਗੱਲਾਂ ਬਾਤਾਂ ਕਰਕੇ ਲੋਕਾਂ ਨੂੰ ਨੱਚਦੇ ਟੱਪਦਿਆਂ ਦੇਖ ਕੇ ਆ ਜਾਂਗੇ ਬਸ। ਕਿਉਂਕਿ ਮੈਂ ਹੇਅਰ ਵਾਸ਼ ਕਰਾਉਣੇ ਸੀ, ਉਹ ਵੀ ਨਹੀਂ ਕਰਾਏ ਹੈਗੇ, ਹੁਣ ਸਵੇਰੇ ਦੇਖਾਂਗੇ ਫਿਰ।
ਤੁਸੀਂ ਰੋਟੀ ਖਾ ਲਈ ਸੀ?
ਆਈ ਕਿੱਥੋਂ ਕਾਲੀ ਆਈ, ਉੱਥੇ ਖਵਾਇਓ। ਖੁਸ਼ਦੀਪ ਦਾ ਫੋਨ ਤੇ ਛੇਤੀ ਕਰੋ।
ਆ ਗਿਆ ਫੋਨ।
ਹੁਣ ਕੀ ਕਰਨਾ ਉਹਨਾਂ ਨੇ ਇਹੋ ਜਿਹਾ?
ਕਿਉਂ ਉੱਥੇ ਹੈ ਨਹੀਂ ਰੋਟੀ?
ਜਾਗੋ ਡੀਜੇ।
ਰੋਟੀ ਹੋਊਗੀ ਉੱਥੇ ਕਿਆ ਨਹੀਂ?
ਰੋਟੀ ਹੈਗੀ ਹੈ, ਤੁਸੀਂ ਖਾ ਲਈ?
ਫੇਰ ਆਈ ਤੇ ਨਹੀਂ ਖਾਧੀ ਤਾਂ ਉੱਥੇ ਜਾ ਕੇ ਖਾਵਾਂਗੇ ਨਾ। ਲਓ ਜੀ, ਚੱਲੀਏ।
ਚਲ ਮੈਂ
ਇਸ ਟਾਈਮ ਤੇ ਸ਼ਾਂਤੀ ਹੈ। ਪ੍ਰਧਾਨ ਸਾਹਿਬ ਨੇ ਵੀ ਕਮਲ ਹੀਰ ਵਾਂਗੂ ਨਵੇਂ ਹੀ ਗਾਣੇ ਭਰੇ ਆ। ਹਾਏ ਦੇਖਿਓ ਦੇਖਿਓ ਦੇਖਿਓ, ਇੱਧਰ ਕੁੱਤਾ ਬੈਠਾ।
ਜਦੋਂ ਤੱਕ ਤਾਂ ਅਸੀਂ ਬੈਠੇ ਰਹੇ ਉਦੋਂ ਤੱਕ ਕੋਈ ਕੰਮ ਨਹੀਂ ਚੱਲਿਆ ਹਨਾ।
ਬਸ ਜਦੋਂ ਬੰਦਾ ਇੱਧਰ ਉੱਧਰ ਹੋ ਜਾਏ ਉਹਦੀ ਨਾਲ ਕੰਮ ਸ਼ੁਰੂ ਹੋ ਜਾਂਦਾ ਕਿ ਨਹੀਂ?
ਬਸ ਹਾਂ, ਹੁਣ ਕਾਹਲੀ ਮੱਚ ਗਈ ਇੱਕਦਮ ਹੀ।
ਔਰ ਕਾਹਲੀ ਐ ਹੋ ਗਈ ਨਾ ਵੀ ਤੁਸੀਂ ਆ ਗਏ ਉੱਥੋਂ, ਉਹਨਾਂ ਨੂੰ ਟੈਨਸ਼ਨ ਪੈ ਗਈ ਵੀ ਫੋਟੋਗ੍ਰਾਫਰ ਤਾਂ ਵਗ ਗਿਆ, ਵੀ ਹੁਣ ਕੰਮ ਲੇਟ ਹੋਊਗਾ, ਹੁਣ ਉਹ ਟਾਈਮ ਨਾਲ ਉਹਨੇ ਆਉਣਾ ਨਹੀਂ ਹੈਗਾ।
ਹਾਂ।
ਇਨਸਟੈਂਟ ਅਸੀਂ ਤਿਆਰੀ ਕੀਤੀ, ਪਿੱਛੇ ਗਗਨ ਬੈਠੀ, ਗਗਨ ਧੱਕੇ ਨਾਲ ਹੀ ਲਿਆਂਦੀ, ਗਗਨ ਕਹਿੰਦੀ ਮੈਨੂੰ ਧੱਕੇ ਨਾਲ ਹੀ ਲਿਆਂਦਾ।
ਹੋਰ ਮੈਨੂੰ ਤਾਂ ਫ੍ਰੀ ਚ ਤਿਆਰ ਕਰ ਲਿਆ।
ਹੁਣ ਮੋੜ ਦੀ ਗਗਨ ਤੈਨੂੰ ਇੱਥੇ।
ਬਥੇਰਾ ਮਨਾ ਕੀਤਾ ਮੈਂ।
ਜੇ ਕੋਈ ਪੁੱਛੂਗਾ ਇਹ ਕੌਣ, ਕਹਾਂਗੇ ਇਹ ਧੱਕੇ ਨਾਲ ਆਏ ਹੋਏ ਰਿਸ਼ਤੇਦਾਰ ਨੇ ਇਹਨਾਂ ਦੇ। ਜਾਣਾ ਤਾਂ ਫਿਰ ਮੈਂ ਵੀ ਸੋਚਦੀ ਮੈਂ ਇਕੱਲੀ ਵੀ ਜਾ ਕੇ ਕਰੂੰਗੀ। ਰਮਨ ਨੂੰ ਚਾਹੀਦਾ ਫੋਨ ਆਇਆ, ਰਮਨ ਵੀ ਕਹੀ ਕਹਿੰਦੀ ਤੂੰ ਜਾਣਾ ਨਹੀਂ। ਮੈਂ ਰਮਨ ਹਜੇ ਕੋਈ ਸਲਾਹ ਨਹੀਂ ਹੈਗੀ, ਬਾਕੀ ਤੈਨੂੰ
ਰਮਨ ਨੂੰ ਫੋਨ ਕਰਦੇ ਮਾੜਾ ਜਿਹਾ, ਆ ਜੂਗੀ ਬਾਹਰੇ।
ਤੂੰ ਬਾਹਰ ਇਹਨੂੰ ਦੱਸ ਉਹਨੇ ਸਾਡਾ ਕੀ ਗਾਹਾਂ ਆਈ ਕੋਈ ਨਵੀਂ ਬਹੂ ਲੈਣ ਆਉਣਾ ਸਾਨੂੰ ਉਹਨਾਂ ਨੇ। ਹੈ ਹੱਦ ਹੋ ਗਈ ਤੁਹਾਡੇ ਵਾਲੇ ਪ੍ਰਧਾਨ।
ਕਾਫੀ ਗੈਸਟ ਆਏ ਹੋਏ ਨੇ ਤੇ ਤੁਹਾਨੂੰ ਉਹ ਨਹੀਂ ਲੱਗੂਗਾ ਅਜੀਬ ਜਿਹੀ ਵੀ ਅਸੀਂ ਕੱਲੀਆਂ ਜੀ ਕਿਵੇਂ ਜਾ ਰਹੀ ਆ।
ਹੈ ਨਹੀਂ ਨਹੀਂ, ਸਾਨੂੰ ਨੀ ਲੱਗਦਾ ਹੁਣ ਅਸੀਂ ਭਰਾ ਆਂਡੇ ਵਰਤੇ ਹੋ ਗਏ ਆ ਪੂਰੇ ਹੁਣ ਅਸੀਂ। ਹੁਣ ਸਾਨੂੰ ਕਿਤੇ ਅਸੀਂ ਵੀ ਘੱਟੋ ਘੱਟ ਲਾ ਲਾ ਵੀ ਕੋਈ ਲੱਖਾਂ ਦੁਨੀਆ ਨਾਲ ਹੀ ਗੱਲਾਂ ਬਾਤਾਂ ਕਰਦੇ, ਤੇ ਜੇ ਹਜੇ ਵੀ ਸਾਨੂੰ ਜੱਕ ਲੱਗੀ ਤਾਂ ਕੋਈ ਫਾਇਦਾ ਨਹੀਂ ਹੈਗਾ। ਹੈ ਹੈ ਠੀਕ ਹੈ, ਮੰਨਦੇ ਹੋ ਕਿ ਨਹੀਂ?
ਗੱਲ ਤੇਰੀ ਪੱਕੀ ਹੈ, ਠੀਕ ਹੈ।
ਇੱਧਰ ਵੀ ਕਹਿੰਦੇ ਢੋਟ ਦੇ ਵੀ ਪ੍ਰੋਗਰਾਮ ਅੱਜ, ਢੋਟ ਭਰਾਂਦੇ ਇਹਨਾਂ ਦੇ ਵੀ ਵਗ ਜਾਂਦੇ ਆ, ਪਾਠ ਦਾ ਭੋਗ ਇਹਨਾਂ ਦੇ ਤਾਂ ਕਹਿੰਦੇ 23 ਤਰੀਕ ਦਾ, ਪਤਾ ਨਹੀਂ 24 ਦਾ। ਕਹਾਂਗੇ ਅਸੀਂ ਤੁਹਾਡੇ ਪੱਕੇ ਕਸਟਮਰ, ਸਾਨੂੰ ਵੀ ਬੁਲਾਓ। ਇੱਥੋਂ ਸਾਡੀ ਸਵੀਟਸ ਜਾਂਦੀ ਹੁੰਦੀ, ਖਾਸ ਕਰਕੇ ਸਮੋਸੇ, ਹਨਾ।
ਇਹੀ ਗਲੀ ਹੈ,
ਆਹੀ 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 ਗਲੀ ਏ।
ਦੇਖ ਲਾ
ਇੱਥੋਂ ਮੈਂ ਆਪਣੀ ਜਿਹੜੀ ਟੇਲਰਿੰਗ ਦੀ ਸ਼ੁਰੂਆਤ ਕੀਤੀ ਸੀ ਆਹ ਘਰ ਦੇ ਵਿੱਚੋਂ, ਹਨਾ ਕੁੰਦਰ, ਜਿੱਥੇ ਚੱਲੇ ਆ ਅੱਜ ਆਪਾਂ।
ਜਿੱਥੇ ਆਪਾਂ ਚੱਲੇ ਆਂ ਅੱਜ।
ਇਹ ਦੀਦੀ ਦੇ ਬੇਟੇ ਦੇ ਵਿਆਹ ਹੋਇਆ ਤੇ ਉਹਦੇ ਵਿਆਹ ਦੀ ਪਾਰਟੀ ਏ, ਤੇ ਇਹਨਾਂ ਕੋਲੋਂ ਮੈਂ ਸਿਲਾਈ ਸਿੱਖੀ ਸੀ। ਤੇ ਦੇਖੋ ਅੱਜ ਕਿਵੇਂ ਮੈਂ ਕਹਿੰਦੇ ਨੇ ਨਾ ਵੀ ਜ਼ੀਰੋ ਤੋਂ ਹੀਰੋ ਬਣਦਾ ਸਫ਼ਰ ਕਿ ਨਹੀਂ? ਇੱਧਰ ਦੀ ਬੜਾ ਆਉਣਾ ਹੁੰਦਾ ਸੀ ਹਨਾ ਕੁੰਦਰ ਆਪਾਂ, ਕਦੀ ਆਹ ਗਲੀ ਚੋਂ, ਕਦੀ ਪਰਲੀ ਗਲੀ ਚੋਂ।
ਹੂੰ।
ਆ ਲਓ ਜੀ, ਗੱਡੀਆਂ ਚੱਡੀਆਂ ਲੱਗੀਆਂ ਤੇ ਆਪਣੀ ਗੱਡੀ ਕਿੱਥੇ ਲੱਗੂਗੀ ਪ੍ਰਧਾਨ?
ਗੱਡੀਆਂ ਲੱਗੀ ਹੋਈਆਂ ਨੇ ਤੇ ਇੱਧਰ ਲਾ ਲੈਣੇ ਸਾਈਡ ਤੇ।
ਬਾਹਲੀ ਦੂਰ ਲਾਤੀ ਆਪਣੀ ਗੱਡੀ ਤਾਂ। ਦੇਖਿਓ ਲਓ ਜੀ, ਪ੍ਰਧਾਨ ਸਾਹਿਬ ਨੇ ਲਾਤੀ ਗੱਡੀ ਇੱਟਾਂ ਦੇ ਢੇਰ ਕੋਲ। ਤੇ ਆਹ ਦੇਖੋ ਗਗਨ ਤੇ ਰਮਨ ਦੋਨੇ, ਇਹਨਾਂ ਨੂੰ ਵਿਆਹ 'ਚ ਜਾ ਕੇ ਵੀ ਚੈਨ ਨਹੀਂ, ਤੇ ਦੋਨੇ ਜਣੇ ਚੁਗਲੀਆਂ ਪਤਾ ਨਹੀਂ ਕੀ ਕਰਦੀਆਂ ਹੈ। ਇਹਨਾਂ ਨੂੰ ਇੰਜ ਵੀ ਆਈਆਂ ਵਿਆਹ 'ਚ ਤੇ ਵਿਆਹ ਇੰਜੋਏ ਕਰ ਲਈਏ। ਤੇ ਦੇਖੋ ਕਿਵੇਂ ਲੱਗੀਆਂ, ਇਹ ਲੱਗਦਾ ਮੇਰੀਆਂ ਗੱਲਾਂ ਕਰਦੀਆਂ ਜਿਹੜੇ ਹਿਸਾਬ ਨਾਲ ਮਚਲੀਆਂ ਹੋਈਆਂ ਪਈਆਂ ਦੋਨੇ ਜਣੇ।
ਇੱਕ ਡਾਂਸ ਤੇ ਕਰਨਾ ਨਹੀਂ ਤੇ ਹੋਰ ਕਰਦੀਆਂ ਕੀ ਫਿਰ, ਅਸੀਂ ਕਿਹਾ ਗੱਲਾਂ ਕਰ ਲਈਏ, ਤੇਰੀਆਂ ਚੁਗਲੀਆਂ ਕਰਦੇ ਹਾਂ।
ਉਹ ਆਵੇ ਆਵੇ ਮੇਰੇ ਵੱਲ ਦੇਖਦੀ ਹੁਣ ਰਮਨ।
ਹੋਰ ਮੈਂ ਕਿਹਾ, ਮੈਂ ਮੇਰੀ ਜਾਨ ਇਹ ਤੋਂ ਬੜੀ ਦੁਖੀ ਹੈ, ਮੈਂ ਕਿੱਦਾਂ ਛਡਾਵਾਂ।
ਰਮਨ ਤੇ ਆਪ ਹੁਣ ਜਠਾਣੀ ਬਣ ਗਈ, ਉਹਨੇ ਤੇਰੀ ਜਾਨ ਕੀ ਛਡਾਣੀ ਸੀ। ਤੇ ਰਮਨ ਹੁਣ ਪਤਾ ਨਹੀਂ ਮੈਨੂੰ ਇੱਥੇ ਕੀ ਕਹਿ ਰਹੀ, ਬਟ ਇੱਥੇ ਮਿਊਜ਼ਿਕ ਚੱਲ ਰਿਹਾ ਸੀ ਪਿੱਛੇ, ਇਸ ਕਰਕੇ ਆਪਾਂ ਸਾਨੂੰ ਜਿਹੜੀ ਵੌਇਸ ਰਿਕਾਰਡ ਕਰਨੀ ਪੈ ਗਈ।
ਰਮਨ ਇਹੀ ਕਹਿ ਰਹੀ, ਕਹਿੰਦੀ ਅਮਨ ਤੇਰੀਆਂ ਚੁਗਲੀਆਂ ਕਰਦੇ ਅਸੀਂ।
ਹਾਂ ਹਾਂ, ਪਰ ਇੱਕ ਗੱਲ, ਲੋਕੀ ਸਾਰੇ ਡਾਂਸ ਕਰਦੇ, ਆਪਾਂ ਗੱਲਾਂ ਕਰ ਕਰ ਇੰਜੋਏ ਕਰਦੇ ਹਾਂ।
ਆਹੋ।
ਆਪਾਂ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕੀਤੀਆਂ, ਇੰਜੋਏ ਕੀਤਾ ਹੈ। ਤੇ ਇਧਰ ਆ ਛੋਟੀ ਜਿਹੀ ਦੇਖੋ ਕਿੰਨੀ ਸੋਹਣੀ ਲੱਗ ਰਹੀ, ਪਰ ਇਹਨੇ ਗਰਮੀ 'ਚ ਕੋਟ ਪਾਇਆ ਸੀ, ਮੈਨੂੰ ਸਮਝ ਨਹੀਂ ਆ ਰਹੀ ਵੀ ਇਹਨੇ ਕੋਟ ਕਿਉਂ ਪਾਇਆ ਸੀ।
ਉਹ ਇਹਨੇ ਨਾ ਨਹੀਂ, ਇਹਨੇ ਵਨ ਪੀਸ ਪਾਇਆ ਸੀ ਤੇ ਉਹ ਕਹਿੰਦੇ ਰਮਨ ਦੀਦੀ ਵੀ ਇਹਨੂੰ ਪਸੰਦ ਨਹੀਂ ਪਾਣਾ, ਤਾਂ ਕਰਕੇ ਇਹਨੇ ਪਾਇਆ ਸੀ।
ਓਕੇ। ਤੇ ਇਧਰ ਆਂਟੀ ਵੀ ਸਾਡੇ ਨਾਲ ਪੂਰੀ ਖੁਸ਼ ਸੀ, ਆਂਟੀ ਵੀ ਸਾਡੇ ਨਾਲ ਪੂਰਾ ਇੰਜੋਏ ਕਰਨ ਲੱਗੀ ਪਈ ਸੀ। ਤੇ ਉਧਰ ਇੱਧਰ ਦੇਖੋ, ਹੁਣ ਅਸੀਂ ਆ ਗਏ ਵਾਪਸ।
ਮੈਂ ਕਿਹਾ ਅੱਠ ਜਾਣੇ ਬੈਠੇ ਆ।
ਗੱਡੀ 'ਚ
ਆ ਦੇਖੋ,
ਕੁਛ ਕੀਤਾ ਨਹੀਂ, ਕਰਾਇਆ ਨਹੀਂ ਕਿਹਾ।
ਆਹ ਗਲੀ ਮਿਲ ਗਈ।
ਓਏ ਵਾਧੂ ਤਿਆਰ ਹੋਣ ਤੇ ਟਾਈਮ ਲਾਇਆ ਨਾ ਕੋਈ ਗੱਲ ਤੇ ਨਾ
ਉਹ ਗਲੀ ਵਿਚਾਰਾ ਭੁੱਲ ਗਿਆ ਸੀ।
ਨਹੀਂ, ਗਲੀ ਭੁੱਲ ਨਹੀਂ, ਮੈਂ ਗਲੀ ਮਿਲ ਗਈ, ਇੱਥੇ ਮੋੜ ਲੈਂਦੇ।
ਆਪਾਂ ਕੋਈ ਬਾਤ ਇੱਥੇ। ਲਓ ਜੀ, ਕਿੰਨੇ ਖੁੱਲੇ ਡੁੱਲੇ ਬੈਠੇ ਦੇਖੋ। ਠੀਕ ਹੈ, 5 ਸੀਟਰ ਦੇ ਵਿੱਚ ਵੀ ਸਾਨੂੰ 8 ਜਣਿਆਂ ਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈਗੀ।
ਇੱਕ ਦੂਜੇ ਦੀ
ਇੱਕ ਦੂਜੇ ਦੇ ਪੱਟਾਂ ਤੇ ਬੈਠੇ।
ਅਮਨ, ਅਸੀਂ 5 ਸੀਟਰ 9 ਸੀਟਰ ਬਣਾਇਆ ਹੋਇਆ, ਤੈਨੂੰ ਪਤਾ?
ਹਾਂ, 9 ਸੀਟਰ ਵੀ ਬਣ ਜਾਂਦੀ 5 ਸੀਟਰ।
ਹਾਂ, ਸਿੰਮੂ ਵੀ ਆ ਮੋਰੇ, ਇੱਧਰ ਮਨਰਾਜ ਵੀ ਆ ਝੋਲੀ 'ਚ।
ਉਧਰ ਅੰਕਲ ਵੀ ਬੈਠੇ ਨੇ ਤੇ ਸਿੰਮੂ ਆਪਣੀ ਅੱਗੇ ਤੇ ਡਰਾਈਵਰ ਆਪਣਾ ਪੂਰਾ ਹੈਵੀ ਡਰਾਈਵਰ ਜਿਹਨੂੰ ਕਹਿੰਦੇ ਆ, ਉਹ ਵੀ ਟੈਨਸ਼ਨ।
ਡਰਾਈਵਰ ਨੂੰ ਵੀ ਬਹਿਣ ਨਹੀਂ ਸੀ ਦੇਣਾ, ਸੀਟ ਤੇ ਬਹਿ ਜਾਣਾ।
ਇੱਕ ਅੱਧਾ ਜਣਾ ਫਾਲਤੂ ਹੁੰਦਾ ਉਹ ਵੀ ਡਰਾਈਵਰ ਦੇ ਨਾਲ ਵੀ ਸ਼ਿਫਟ ਕਰ ਦੇਣਾ।
ਜੇ ਇੱਕ ਅੱਧਾ ਜਾਣਾ ਹੁੰਦਾ ਫਿਰ ਡਰਾਈਵਰ ਵੀ ਨਹੀਂ ਬੈਠਣ ਦੇਣਾ। ਸਾਹਿਬ ਇੱਥੋਂ ਮੋੜ ਲੈ ਇੱਥੋਂ।
ਇੱਥੋਂ ਇਹ ਸਿੱਖਣ ਨੂੰ ਮਿਲਦਾ ਕਿ ਡਰਾਈਵਿੰਗ ਸਿੱਖੋ, ਹਨਾ, ਆਪ ਗੱਡੀ ਚਲਾ ਕੇ ਜਾਓ।
ਇੱਥੇ ਆਪਾਂ ਨੂੰ ਆ ਇੱਕ ਗਲੀ ਮਿਲ ਗਈ ਹੈ, ਇਹਦੇ ਵਿੱਚ ਆਪਾਂ ਇਹਨੂੰ ਰਿਵਰਸ ਕਰਕੇ
ਹਾਂ,
ਨਾਲ ਡਰਾਈਵਰ ਸਾਨੂੰ ਸਿਖਾ
ਇੱਥੋਂ ਮੂੰਹ ਇਹਦਾ
ਥੋੜਾ
ਵੀ ਰਿਹਾ।
ਗੱਡੀ ਦਾ ਸਿੱਧਾ ਕਰਾਂਗੇ।
ਜਿਹਾ ਤੁਹਾਡਾ ਫੇਸ ਦਿਖਾ ਦਈਏ।
ਮੇਰਾ ਵੀ ਇਹਨਾਂ ਦਿਖਾਓ,
ਰਮਨ,
ਇਹ ਅਮਨ ਦੀ ਗੋਦੀ ਵਿੱਚ ਬੈਠੀ ਹੈ ਗਗਨ।
ਮੈਂ ਤਾਂ ਖੁੱਲੀ ਡੁੱਲੀ ਬੈਠੀ ਆਰਾਮ ਨਾਲ।
ਡਰਾਈਵਰ ਸਾਨੂੰ ਸਿਖਾ ਵੀ ਰਿਹਾ ਗੱਡੀ ਨਾਲ ਬੈਠੇ ਏਦਾਂ ਚਲਾਣੀ ਹੈ।
ਗਗਨ ਪਾਦੀ ਜਾ ਕੇ ਵੀ ਛਾਜਲੀ ਤੋਂ ਵਿਆਹ ਆਏ ਸੀ।
ਗਗਨ ਨੂੰ ਮੈਂ ਕਿਹਾ, ਮੈਂ ਜਾਣਾ।
ਬਣ ਗਈ ਗੱਲ ਜੀ।
ਚੰਗੀ ਭਲੀ ਮੈਨੂੰ ਕੱਪੜੇ ਧੋਂਦੀ ਨੂੰ ਛੁਡਵਾ ਕੇ ਚੱਲ ਧੋ ਤਿਆਰ।
ਚਲੋ
ਮੈਂ ਕਿਹਾ ਮੈਂ ਨਹੀਂ ਜਾਣਾ।
ਅਸੀਂ ਸੰਡੇ ਵਾਲਾ ਕੰਮ ਅੱਜ ਹੀ ਨਿਬੇੜ ਲਿਆ ਸੀ ਨਾ, ਆਪੇ ਸਵੇਰੇ
ਆਓ ਇਹ ਗੱਬਾ।
ਹੋਰ ਮੈਨੂੰ ਤਾਂ ਐਂ ਸੀ ਅੱਜ ਸੰਡੇ, ਅੱਜ ਮੈਂ ਪੂਰਾ ਐਂ ਸੋਚਿਆ ਮੈਂ ਨੀਲ ਨੂੰ ਲਾਉਂਗੀ, ਰਾਤ ਨੂੰ ਆਰਾਮ ਨਾਲ ਸੌਂਗੀ, ਸਵੇਰੇ ਆਰਾਮ ਨਾਲ ਉੱਠੂੰਗੀ।
ਸੰਡੇ ਆ, ਕਿਤੇ ਬਸ ਜਾਣਾ ਪੈ ਜਾਂਦਾ। ਇੱਥੇ ਲੈ ਆਉਂਦੀ ਤੇ ਵਿਹਲੀ ਹੋਈ ਆ, ਨੇੜ ਲਾ ਲੈਂਦੀ।
ਹੋਰ
ਇੱਥੇ ਆਪਾਂ ਕੀ ਕੀਤਾ ਆ ਕੇ?
ਮੰਮੀ, ਉਹ ਜਿਹੜੇ ਮੁੰਡੇ ਕੋਲ ਮੈਂ ਬੈਠਾ ਸੀ ਨਾ।
ਤੇ ਲੋ ਜੀ, ਆਪਾਂ ਵਿਆਹ ਵਾਲੇ ਘਰੋਂ ਆ ਗਏ ਸੀ, ਜਾਗੋ ਵਾਲਾ ਫੰਕਸ਼ਨ ਅਟੈਂਡ ਕਰਕੇ ਹਨਾ, ਤੇ ਹੁਣ ਥੱਕੇ ਪਏ ਆ, ਟਾਈਮ ਹੋ ਗਿਆ 11:30 ਵਜੇ ਦਾ। ਤੇ ਗਗਨ ਵੀ ਸੌਂ ਗਈ ਆ ਕੇ ਤੇ ਮੈਂ ਵੀ ਸੌਂ ਗਈ। ਤੇ ਮੈਂ ਵੇਖਣ ਦੀ ਹਾਂ ਵੀਡੀਓ ਹਨਾ, ਜਿਹੜੇ ਆਪਾਂ ਗੱਡੀ 'ਚ ਬੈਠੇ ਸੀ ਸਾਰੀਆਂ ਜਣੀਆਂ ਇਕੱਠੀਆਂ ਹੋ ਕੇ ਹਨਾ, ਕਿਉਂਕਿ ਗੱਡੀਆਂ ਸਾਡੀ ਇੱਕ ਤਾਂ ਸਾਡੇ ਵਾਲੀ ਗੱਡੀ ਸੀ ਤੇ ਇੱਕ ਸਾਡੀ ਭੈਣ ਜਿਹੜੀ ਰਮਨ, ਤੁਸੀਂ ਜਿਹੜਾ ਪਿੱਛੇ ਵਿਆਹ ਦੇਖਿਆ, ਜਿਹੜਾ ਤੁਸੀਂ ਸਾਰੇ ਕਹਿੰਦੇ ਸੀ ਵੀ ਇੰਨੇ ਦਿਨ ਇੰਨਾ ਲੰਬਾ ਵਿਆਹ ਹਨਾ, ਤੇ ਉਹ ਰਮਨ ਸੀ ਵਿੱਚ, ਤੇ ਉਹਨਾਂ ਦੀ ਗੱਡੀ 'ਚ ਫਿਰ ਅਸੀਂ ਸਾਰੇ ਜਣੇ ਆ ਗਏ ਕਿਉਂਕਿ ਕੁਲਵਿੰਦਰ ਨੇ ਲੇਟ ਆਉਣਾ ਸੀ। ਤੇ ਅਸੀਂ ਪਿਛਲੀ ਸੀਟ ਤੇ ਤਿੰਨ ਜਣਿਆਂ ਦੀ ਸੀਟ ਤੇ ਅਸੀਂ ਬੈਠੇ ਸੀ, 2 3 5, ਦੋ ਤੇ ਦੋ ਚਾਰ ਤੇ ਪੰਜ ਜਾਣੇ ਬੈਠੇ ਸੀ, ਤਿੰਨ ਤਿੰਨ ਸੀਟਾਂ ਤੇ, ਤਿੰਨ ਬੰਦਿਆਂ ਦੀ ਸੀਟ ਤੇ ਸੀ।
ਹੂੰ।
ਤੇ ਤਿੰਨੇ ਪੰਜੇ ਹੀ ਅਸੀਂ, ਇੱਕ ਸਿਰਫ ਪਤਲੀ ਸੀ ਵਿੱਚੋਂ, ਬਾਕੀ ਸਾਰੀਆਂ ਪੂਰੇ ਹੈਵੀ ਸਾਈਜ਼ ਹਨ। ਗਗਨ ਮੇਰੀ ਗੋਦੀ 'ਚ ਬੈਠੀ ਹੋਈ ਤੇ ਤੁਸੀਂ ਦੇਖਿਆ ਹੀ ਹੈ ਨਾ ਬਾਕੀ ਸਾਰਿਆਂ ਨੇ ਨਾ ਵੀ ਕਿਵੇਂ ਆਪਾਂ ਗੱਡੀ 'ਚ ਬੈਠੇ ਸੀ। ਤੇ ਹੁਣ ਤੁਹਾਡੇ ਫੇਰ ਸਭ ਦੇ ਮੈਸੇਜ ਆਉਣਗੇ ਵੀ ਇਹ ਤੁਸੀਂ ਕਿੰਨਾ ਦੇ ਵਿਆਹ ਤੇ ਗਏ ਸੀ। ਤੇ ਬਾਕੀ ਅੱਜ ਪਾਰਟੀ ਸੀ ਤੇ ਅਗਲੇ ਦਿਨ, ਇਹ ਸੱਚ ਅਗਲਾ ਦਿਨ ਹੋ ਗਿਆ ਸੀ, ਹਾਂ। ਤੇ ਅੱਜ ਪਾਰਟੀ ਸੀ ਤੇ ਪਾਰਟੀ ਤੇ ਮੈਂ ਗਈ ਨਹੀਂ ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਗਿਆ ਸੀ ਘਰੇ ਬੁਟੀਕ ਦਾ ਹੀ, ਕਿਉਂਕਿ ਸੰਡੇ ਸੀ ਅੱਜ। ਤੇ ਸੰਡੇ ਨੂੰ ਜ਼ਿਆਦਾ ਆਪਾਂ ਵੈਸੇ ਫੋਨ ਆਫ ਹੀ ਰੱਖਦੇ ਹਾਂ, ਜ਼ਿਆਦਾ ਕੰਮ ਨਹੀਂ ਕਰਦੇ ਬੁਟੀਕ ਦਾ, ਕਿਉਂਕਿ ਇੱਕ ਦਿਨ ਤਾਂ ਕਹਿੰਦੇ ਨੇ ਵੀ ਰਿਲੈਕਸ ਰਹਿਣਾ ਚਾਹੀਦਾ ਬੰਦੇ ਨੂੰ, ਟੈਨਸ਼ਨ ਫਰੀ ਰਹਿਣਾ ਚਾਹੀਦਾ, ਬਟ ਕੋਈ ਨਾ ਕੋਈ ਕਿੱਦਾਂ ਦਾ ਕੰਮ ਹੋ ਜਾਂਦਾ, ਇਹਦੇ ਕਰਕੇ ਟੈਨਸ਼ਨ ਵੱਧ ਜਾਂਦੀ ਹੈ, ਹੈ ਨਾ। ਤੇ ਬਾਕੀ ਆਪਾਂ ਜਿਹੜੀ ਪਿਛਲੀ ਆਪਾਂ ਵੀਡੀਓ ਅਪਲੋਡ ਕੀਤੀ ਸੀ ਨਾ, ਜ਼ੀਰੋ ਤੋਂ ਹੀਰੋ ਤੱਕ ਦਾ ਸਫ਼ਰ, ਤੇ ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਬਹੁਤ ਸਾਰੇ ਤੁਹਾਡੇ ਮੈਸੇਜ ਆ ਰਹੇ ਨੇ, ਬਹੁਤ ਸਾਰੇ WhatsApp 'ਤੇ ਵੀ ਮੈਸੇਜ ਆ ਰਹੇ ਨੇ ਔਰ ਤੁਸੀਂ ਉੱਤੇ YouTube 'ਤੇ ਵੀ ਕਮੈਂਟ ਕਰ ਰਹੇ ਹੋ ਤੇ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਕਮੈਂਟ, ਤੁਹਾਡੇ ਮੈਸੇਜ ਰੀਡ ਕਰਕੇ। ਤੇ ਮੈਂ ਉਹਨਾਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦੀ ਜਿਹੜੇ ਸਾਨੂੰ ਤੁਸੀਂ ਪਿਆਰ ਕਰਦੇ ਹੋ। ਤੇ ਕਾਫੀ ਸਾਰੇ ਮੈਸੇਜ ਹੁਣ ਆ ਰਹੇ ਸੀ ਕਿ ਪਲੀਜ਼ ਅਮਨ ਵਲੌਗ ਰੈਗੂਲਰ ਪਾਇਓ, ਤੇ ਅੱਜ ਵੀ ਕੋਈ ਵਲੌਗ ਨਹੀਂ ਸ਼ੂਟ ਕੀਤਾ। ਅੱਜ ਸੰਡੇ ਦਾ ਸਾਰਾ ਦਿਨ ਇੱਦਾਂ ਹੀ ਲੰਘ ਗਿਆ, ਕਿਉਂਕਿ ਸਵੇਰੇ ਘਰ ਦੇ ਕੰਮ ਕੁਮ ਕੀਤੇ, ਘਰ ਦੇ ਕੰਮ ਕਰਨ ਤੋਂ ਬਾਅਦ ਕੁਲਵਿੰਦਰ ਪਾਰਟੀ 'ਤੇ ਚਲੇ ਗਏ ਉਹਨਾਂ ਦੀ ਤੇ ਨਾ ਜਿੱਥੇ ਜਾਣਾ ਸੀ, ਮੈਂ ਤੇ ਗਗਨ ਗਈਆਂ ਨਹੀਂ ਹੈਗੀਆਂ। ਤੇ ਫਿਰ ਉਸ ਤੋਂ ਬਾਅਦ ਕੁਲਵਿੰਦਰ ਆਏ ਤਾਂ ਫਿਰ ਅਸੀਂ ਬਾਜ਼ਾਰ ਚਲੇ ਗਏ। ਤੇ ਹੁਣ ਮੈਨੂੰ ਚੇਤਾ ਆਇਆ ਵੀ ਕੁਲਵਿੰਦਰ ਇੱਕ ਕਿਸੇ ਦਾ ਬਿੱਲ ਵੀ ਸੈਂਡ ਕਰਨਾ ਸੀ। ਸਾਰਾ ਬਿੱਲ ਬਣਿਆ ਪਿਆ ਸੀ, ਉਹਦੇ ਵਿੱਚ ਬਸ ਇੱਕ ਕੋਰੀਅਰ ਚਾਰਜਸ ਨਹੀਂ ਲੱਗੇ ਹੈਗੇ, ਵੇਟ ਵੋਟ ਨਹੀਂ ਸੀ ਹੋਇਆ ਹੈਗਾ।
ਅੱਛਾ।
ਉਹ ਕਹਿੰਦੇ ਭੇਜ ਦਿਓ ਸਾਨੂੰ ਬਿੱਲ ਤੇ ਸ਼ਿਪ ਕਰਵਾ ਦਿੰਦੇ, ਅੱਜ ਪੇਮੈਂਟ ਆ ਜਾਂਦੀ, ਸਵੇਰੇ ਭੇਜ ਦਿੰਦੇ।
ਤੇ ਕੋਈ ਨਾ ਕਰ ਦਿੰਦੇ, ਹੁਣ ਆਪਾਂ ਨੂੰ ਕਿਹੜਾ ਨੀਂਦ ਆ ਰਹੀ ਹੈ।
ਉਹ ਮੈਨੂੰ ਤਾਂ ਨੀਂਦ ਆ ਰਹੀ, ਜਦੋਂ ਕੰਮ ਦਾ ਨਾਲ ਉਦੋਂ ਮੈਨੂੰ ਨੀਂਦ ਆਈ, ਜਦੋਂ ਕੰਮ ਨਹੀਂ ਹੁੰਦਾ ਹੈਗਾ ਕੋਈ ਤੇ ਉਦੋਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਉਲਟਾ ਹੀ ਹੋਇਆ ਪਿਆ ਕੰਮ ਹੈ ਨਾ। ਤੇ ਹੁਣ ਪਹਿਲਾਂ ਤਾਂ ਮੈਂ ਸ਼ਾਮੀ ਜੀ ਆ ਕੇ ਬਾਜ਼ਾਰੋਂ ਤੇ ਮੈਂ ਪੈ ਗਈ ਰੋਟੀ ਰੂਟੀ ਖਾ ਕੇ, ਤੇ ਉਦੋਂ ਮੈਨੂੰ ਇੰਨੀ ਨੀਂਦ ਆ ਰਹੀ ਸੀ, ਮੈਨੂੰ ਨੀਂਦ ਨੇ ਢਾਇਆ ਪਿਆ ਸੀ। ਜਦੋਂ ਮੈਂ ਪੈ ਗਈ, ਮੈਂ ਸੋਚਿਆ ਚੱਲ ਥੋੜ੍ਹਾ ਜਿਹਾ ਫੋਨ ਦੇਖਦੀ ਹਾਂ, ਥੋੜ੍ਹਾ ਜਿਹਾ ਫੋਨ ਦੇਖਦੀ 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 ਹੁਣ 11-12 ਵੱਜ ਗਏ ਆ। ਤੇ ਹੁਣ ਕੁਲਵਿੰਦਰ ਕਹਿੰਦਾ ਆਪਾਂ ਦੇਖ ਲੈਂਦੇ ਹਾਂ, ਆਪਾਂ ਬਿੱਲ ਬਣਾ ਦਿੰਦੇ ਹਾਂ। ਗਲਤ ਗੱਲ ਨਹੀਂ ਹੈਗੀ।
ਚਲ ਦੇਖ ਲਿਆ, ਅਗਰ ਨੀਂਦ ਆ ਰਹੀ ਫਿਰ ਸੌਂ ਜਾ, ਸਵੇਰੇ ਕਰਾਂਗੇ।
ਹੁਣ ਉੱਧਰੋਂ ਡਾਈ ਵਾਲੇ ਦਾ ਫੋਨ ਆ ਰਿਹਾ, ਆਲੀ ਬਾਈ ਦਾ, ਉਹ ਕਹਿ ਰਹੇ ਭੈਣ ਜੀ ਰੰਗ ਸੈਂਡ ਕਰ ਦਿਓ, ਕਿਹੜੇ ਕਿਹੜੇ ਸੂਟ ਡਾਈ ਕਰਨੇ। ਤੇ ਹੁਣ ਉਹਨਾਂ ਨੂੰ ਮੈਂ ਰੰਗ ਦੱਸਦੀ ਹਾਂ ਵੀ ਕਿਹੜੇ ਕਿਹੜੇ ਡਾਈ ਕਰਨੇ ਨੇ। ਤੇ ਬਹੁਤ ਸਾਰੇ ਛੋਟੇ ਛੋਟੇ ਕੰਮ ਨੇ, ਇਸ ਕਰਕੇ ਵਲੋਗਿੰਗ 'ਤੇ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਦਿਮਾਗ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਰਹਿਣ ਲੱਗ ਗਿਆ। ਪਹਿਲਾਂ ਜ਼ਿੰਦਗੀ ਕੁਛ ਹੋਰ ਹੁੰਦੀ ਸੀ, ਹੁਣ ਜ਼ਿੰਦਗੀ ਕੁਛ ਹੋਰ ਹੋ ਗਈ ਹੈ ਨਾ। ਤੇ ਜ਼ਿੰਦਗੀ ਕਿਵੇਂ ਬਦਲ ਗਈ ਸਮਝ ਤੋਂ ਬਾਹਰ ਹੋ ਗਿਆ ਵੀ ਰਾਤੋਂ ਰਾਤ ਹੀ ਜ਼ਿੰਦਗੀ ਇੱਦਾਂ ਦੀ ਹੋ ਗਈ। ਕੋਈ ਟਾਈਮ ਸੀ ਨਾ ਵੀ ਸੌਂ ਸੌਂ ਕੇ ਥੱਕੇ ਪਏ ਸੀ ਕੋਈ, ਹੁਣ ਇਹ ਟਾਈਮ ਹੋ ਗਿਆ ਕਿ ਸੌਣ ਨੂੰ ਤਰਸਦੇ ਫਿਰਦੇ ਆ ਵੀ ਹਾਏ ਉਹ ਕਿਹੜਾ ਟਾਈਮ ਹੋ ਗਿਆ ਜਦੋਂ ਮੈਨੂੰ ਵਧੀਆ ਜਿਹੀ ਨੀਂਦ ਆਏਗੀ। ਫਿਰ ਕਹਿੰਦੀ ਵੀ ਨਹੀਂ, ਸਾਰੀ ਉਮਰ ਸੌਣਾ ਹੀ ਹੈ ਨਾ, ਹੁਣ ਪਰਮਾਤਮਾ ਨੇ ਕੰਮ ਦਿੱਤਾ ਤੇ ਕਰ ਲਈਏ ਨਾ, ਵੀ ਮੌਕਾ ਹੱਥ 'ਚ ਆਇਆ ਹੋਇਆ, ਪਰਮਾਤਮਾ ਨੇ ਮੌਕਾ ਦਿੱਤਾ ਨਾ, ਤੇ ਇਹ ਨਾ ਹੋਵੇ ਕਿਤੇ ਆਪਾਂ ਮੌਕਾ ਵੀ ਹੱਥੋਂ ਛੱਡ ਦਈਏ, ਸੌਂ ਕੇ ਟਾਈਮ ਖਰਾਬ ਕਰ ਦਈਏ।
ਹੂੰ।
ਨਹੀਂ, ਹਾਂ ਉਹ ਗੱਲ ਵੱਖਰੀ ਕਿ ਮੈਂ ਰਾਤ ਨੂੰ ਲੇਟ ਸੌਂਦੀ, ਸਵੇਰੇ ਮੈਂ ਲੇਟ ਉੱਠਦੀ ਹਾਂ, ਕਿਉਂਕਿ ਮੇਰਾ ਕੰਮ ਇੱਦਾਂ ਦਾ ਹੋ ਗਿਆ ਕਿ ਮੈਂ ਰਾਤ ਕਈ ਵਾਰ ਮੈਨੂੰ 2 ਵੱਜ ਜਾਂਦੇ, ਕਈ ਵਾਰ 3 ਵੀ ਵੱਜ ਜਾਂਦੇ, ਇੱਥੋਂ ਤੱਕ ਕਿ ਕਈ ਵਾਰ 4 ਵੀ ਵੱਜ ਜਾਂਦੇ, ਕਿ ਬਾਬੇ ਬੋਲ ਪੈਂਦੇ ਆ। ਤੇ ਇੱਕ ਦੋ ਵਾਰ ਤਾਂ ਸਾਡੇ ਨਾਲ ਇੱਦਾਂ ਦਾ ਅਜਿਹਾ ਕੁਝ ਹੋਇਆ ਕਿ ਅਸੀਂ ਦੋਨੇ ਜਣੇ ਸਾਰੀ ਰਾਤ ਨਹੀਂ ਸੁੱਤੇ।
ਜ਼ਿਆਦਾ ਤੁਹਾਨੂੰ ਉਧਰ ਜਿੱਦਾਂ ਰਾਤ ਨੂੰ 2 ਵਜੇ ਆਪਾਂ ਕੱਪੜੇ ਲਿਆ ਕੇ ਪੈਕ ਕੀਤੇ, ਕਿਉਂਕਿ ਲੇਟ ਕਰਤਾ ਟੇਲਰਾਂ ਨੇ।
ਹਾਂ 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 ਹਾਂ। 3, 3:30 ਵੱਜ ਗਏ, ਫਿਰ 5, 5:30, ਫਿਰ ਆਪਾਂ ਫੇਰ ਨਿਕਲ ਗਏ।
ਫਿਰ ਪਹਿਲਾਂ ਤਾਂ ਅਸੀਂ ਕਿ ਰਾਤ ਨੂੰ 2 ਵਜੇ ਕੱਪੜੇ ਸਾਰੇ ਸਿਲਾਈ ਹੋਏ। ਆਪਣੇ ਤਿੰਨ ਟੇਲਰ ਇਸ ਟਾਈਮ, ਚਾਰ ਟੇਲਰ ਕੰਮ ਕਰ ਰਹੇ ਨੇ ਇਸ ਟਾਈਮ ਤੇ। ਸੁੱਖ ਨਾਲ ਪਰਮਾਤਮਾ ਦੀ ਇੰਨੀ ਕੁ ਕਿਰਪਾ ਹੈ ਨਾ ਵਾਹਿਗੁਰੂ ਦੀ, ਵੀ ਕੰਮ ਇੰਨਾ ਕੁ ਜ਼ਿਆਦਾ ਸਿਰ ਤੋਂ ਉੱਪਰ ਦੀ ਹੋ ਗਿਆ ਏ ਵੀ ਚਾਰਾਂ ਟੇਲਰਾਂ ਕੋਲ ਵੀ ਕੰਮ ਨਹੀਂ ਸੰਭਾਲਿਆ ਜਾ ਰਿਹਾ ਹੈਗਾ। ਤੇ ਚਾਰੇ ਟੇਲਰ ਆਪਣੇ ਟੌਪ ਕਲਾਸ ਨੇ, ਸਿਰੇ ਦਾ ਕੰਮ ਕਰਦੇ ਨੇ, ਕਿਉਂਕਿ ਜਿਹੜੀਆਂ ਭੈਣਾਂ ਕੋਲ ਸੂਟ ਜਾਂਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹਨਾ। ਤੇ ਅਸੀਂ ਕੀ ਕੀਤਾ ਵੀ ਅਸੀਂ ਉਹ ਜਿਹੜੇ ਸੂਟ ਸੀ ਉਹ ਹੈਗੇ ਸੀ ਘੱਟੋ ਘੱਟ 12 ਸੂਟ ਸੀ ਨਾ।
ਹੂੰ।
ਉਹ ਕਾਫੀ ਟਾਈਮ ਪਹਿਲਾਂ ਦੀ ਗੱਲ, ਉਹ ਅਸੀਂ ਵਿਆਹ 'ਚ ਉਲਝ ਗਏ ਤੇ ਟੇਲਰ ਸਿਲਾਈ ਕਰਨਾ ਭੁੱਲ ਗਿਆ, ਤੇ ਮੈਂ ਵੀ ਮੇਰੇ ਵੀ ਧਿਆਨ 'ਚ ਨਹੀਂ ਰਿਹਾ ਕਿ ਉਹਨਾਂ ਨੂੰ ਫੋਨ ਕਰਨਾ ਵੀ ਦੱਸਣਾ ਵੀ ਆਹ ਸੂਟ ਅਰਜੈਂਟ ਨੇ। ਤੇ ਜਦੋਂ ਮੈਂ ਪੁੱਛਿਆ ਤਾਂ ਕਹਿੰਦੇ ਸੂਟ ਬਣੇ ਨਹੀਂ ਤੇ ਸੂਟ ਚਾਹੀਦੇ ਸੀ ਅਗਲੇ ਦਿਨ। ਫਿਰ ਦੋਨਾਂ ਟੇਲਰਾਂ ਨੇ ਚਾਰ ਇੱਕ ਨੇ ਬਣਾਏ, ਚਾਰ ਇੱਕ ਨੇ ਬਣਾਏ, ਤੇ ਰਾਤ ਸਵੇਰ ਤੋਂ ਲੱਗੇ ਹੋਏ ਤੜਕੇ ਤੋਂ, ਮੈਨੂੰ ਲੱਗਦਾ 10 ਵਜੇ ਤੋਂ, 10 ਵਜੇ ਤੋਂ ਲੱਗ ਕੇ ਰਾਤ ਦੇ 2 ਵਜੇ ਤੱਕ ਉਹਨਾਂ ਨੇ ਵਿਚਾਰਿਆਂ ਨੇ ਸੂਟ ਬਣਾਏ। ਤੇ ਹੈ ਵੀ ਸਾਰੇ ਹੈਵੀ ਸੂਟ, ਪੇਸਟਿੰਗ ਪੱਟੀਆਂ ਵਾਲੇ, ਸਾਰੇ ਦੁਪੱਟਿਆਂ ਤੇ ਫਿਨਿਸ਼ਿੰਗ ਪੱਟੀਆਂ ਨਾ। ਰਾਤ ਨੂੰ 2 ਵਜੇ ਅਸੀਂ ਲੈ ਕੇ ਆਏ, 2 ਦੇ ਵੀ 2:30 ਵੱਜ ਗਏ ਸੀ ਨਾ, 2:30 ਵਜੇ ਅਸੀਂ ਘਰੇ ਆਏ, ਢਾਈ।
ਹਾਂ, ਢਾਈ ਤੋਂ ਵੀ ਜ਼ਿਆਦਾ, 3, 3, 3:30 ਵੱਜ ਗਏ ਸੀਗੇ। ਇੱਕ ਟੇਲਰ ਕੋਲ ਤਾਂ 3 ਵਜੇ ਆਪਾਂ ਗਏ ਸੀਗੇ, ਬਿਠਾਈ ਰੱਖਿਆ ਉਹਨੇ ਆਪਾਂ ਨੂੰ ਖਾਸਾ ਟਾਈਮ।
ਹਾਂ, ਥੋੜ੍ਹਾ ਕੰਮ ਰਹਿ ਗਿਆ, ਥੋੜ੍ਹਾ ਕੰਮ ਰਹਿ ਗਿਆ ਨਾ।
ਹਾਂ, ਤਿੰਨ।
ਫਿਰ ਉੱਥੇ ਖੜ੍ਹੇ 3 ਵਜੇ ਅਸੀਂ ਘਰੇ ਆਏ, 3:30 ਵਜੇ, 3 ਵਜੇ ਘਰੇ ਆ ਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਯਾਰ ਜ਼ਿੰਦਗੀ ਕੀ ਚੀਜ਼ ਹੈ ਹਨਾ, ਵੀ ਜਦੋਂ ਵਿਹਲਾ ਹੁੰਦਾ,
ਉਹ ਤੋਂ ਬਾਅਦ ਆ ਕੇ ਉਹਦੀ ਵੀਡੀਓ ਬਣਾਈ।
ਜਦੋਂ ਬੰਦਾ ਵਿਹਲਾ ਹੁੰਦਾ ਉਦੋਂ ਗੱਲ ਕੁਛ ਹੋਰ ਹੁੰਦੀ ਹੈ ਨਾ। ਤੇ ਫਿਰ 3 ਵਜੇ ਅਸੀਂ ਘਰੇ ਪਹੁੰਚੇ, 3 ਵਜੇ ਆਉਂਦਾ ਸਾਰੀ ਮੈਂ ਆਪਣਾ ਫੇਸਬੁੱਕ ਸੈੱਟ ਕੀਤਾ, ਕੰਘੀ ਕੁੰਘੀ ਕੀਤੀ, ਕੱਪੜੇ ਚੇਂਜ ਚੂੰਜ ਕੀਤੇ। ਫਿਰ ਅਸੀਂ ਉਹਦੀ ਵੀਡੀਓ ਸ਼ੂਟ ਕੀਤੀ ਸਾਰੇ ਸੂਟਾਂ ਦੀ। ਕਿਉਂ? ਕਿਉਂਕਿ ਸਾਡਾ ਸਾਰਾ ਕੰਮ ਔਨਲਾਈਨ ਹੈ ਤੇ ਔਨਲਾਈਨ ਕੰਮ ਦੇ ਵਿੱਚ ਵੀਡੀਓ ਰੈਗੂਲਰ ਦੇਣਾ ਬਹੁਤ ਟਫ ਕੰਮ ਹੋ ਜਾਂਦਾ। ਕਈ ਵਾਰ ਇੱਥੋਂ ਤੱਕ ਹੁੰਦਾ ਵੀ ਕਈ ਵਾਰ ਵੀਡੀਓ ਬਣਾਉਣ ਨੂੰ ਜੀਅ ਨਹੀਂ ਕਰਦਾ, ਕਈ ਵਾਰ ਆਪਣਾ ਮਨ ਨਹੀਂ ਸੈੱਟ ਹੁੰਦਾ ਹਨਾ, ਕਈ ਵਾਰ ਕੁਛ ਕਦੀ ਇੱਦਾਂ ਕਰਕੇ ਫਿਰ ਆਖੀਦਾ ਵੀ ਛੱਡ ਯਾਰ ਇੱਦਾਂ ਹੀ ਭੇਜ ਦਿੰਦੇ ਹਾਂ। ਬਟ ਨਹੀਂ, ਫਿਰ ਇੱਦਾਂ ਹੁੰਦਾ ਕਿ ਨਵੇਂ ਨਵੇਂ ਡਿਜ਼ਾਈਨ ਜੇ ਤੁਹਾਨੂੰ ਦਿਖਾਵਾਂਗੇ ਸਾਰੀਆਂ ਭੈਣਾਂ ਨੂੰ ਤਾਂ ਫੇਰ ਹੀ ਹੈ ਨਾ ਤੁਸੀਂ ਅੱਗੇ ਨਵੇਂ ਔਡਰ ਦਿਓਗੇ। ਫਿਰ ਉਹਦੀ 3 ਵਜੇ ਤੋਂ ਲੈ ਕੇ ਆਪਾਂ ਮੈਨੂੰ ਲੱਗਦਾ ਘੱਟੋ ਘੱਟ 2 ਵੀਡੀਓ ਸ਼ੂਟ ਕੀਤੀਆਂ ਉੱਧਰ।
ਹਾਂ, 5 ਵੱਜ ਗਏ ਸੀ ਆਪਾਂ, 5, 5:30।
5 ਵੱਜ ਗਏ ਵੀਡੀਓ ਸ਼ੂਟ ਕਰਦੇ ਨੂੰ, ਇੱਦਾਂ 5, 5:30 ਵਜੇ ਤੱਕ ਵੀਡੀਓ ਸ਼ੂਟ ਸ਼ਾਟ ਕਰਕੇ ਅਸੀਂ ਪੈਕਿੰਗ ਕਰਕੇ ਡਨ ਕਰਤਾ ਸਾਰਾ ਕੰਮ।
ਹੂੰ। ਉਹ ਤੋਂ ਬਾਅਦ ਅਸੀਂ ਸੋਚਿਆ ਚਲੋ ਸੌਂ ਜਾਂਦੇ ਹਾਂ ਹੁਣ, ਵੀ ਚੱਲ 2 ਘੰਟੇ ਸੌਂਦੇ, 7 ਵਜੇ ਫੇਰ ਨਿਕਲਣਾ ਆਪਾਂ ਨੇ।
ਅਸੀਂ ਜਦੋਂ ਕਿਹਾ ਵੀ ਹਾਂ 7 ਵਜੇ, ਅਸੀਂ 7 ਵਜੇ ਸੋਚਿਆ ਕਿ ਆਪ ਹੀ ਜਾ ਕੇ ਔਡਰ ਦੇ ਕੇ ਆਵਾਂਗੇ ਹੈ ਨਾ, ਤੇ ਉਹ ਆਪਣੇ ਵਧੀਆ ਖਾਸ ਹਨ। ਤੇ ਫਿਰ ਅਸੀਂ ਉਹ 6 ਵਜੇ ਅਸੀਂ ਘਰੋਂ ਨਿਕਲੇ ਭੁੱਖੇ ਭਾਣੇ, ਕੋਈ ਚਾਹ ਨਹੀਂ ਕੋਈ ਪਾਣੀ। 7 ਵਜੇ ਹੈ ਨਾ, 7 ਵਜੇ ਚੱਲੇ ਅਸੀਂ, 12 ਵਜੇ ਔਡਰ ਦੇ ਕੇ ਅਸੀਂ ਵਾਪਸ ਘਰ ਆ ਗਏ।
ਹੂੰ।
ਉਸ ਤੋਂ ਬਾਅਦ ਅਸੀਂ ਨਾ ਰਸਤੇ 'ਚ ਕੁਛ ਖਾਧਾ, ਨਾ ਅਸੀਂ ਕਿਤੇ ਰੁਕੇ, ਨਾ ਭੁੱਖੇ ਭਾਣੇ ਅਸੀਂ ਇੱਦਾਂ ਹੀ। ਇਹ ਕੰਮ ਨੇ ਜੀ, ਇਹ ਹੁੰਦੀਆਂ ਨੇ ਕਮਾਈਆਂ ਹੈ ਨਾ। ਤੇ ਆ ਕੇ ਅਸੀਂ ਕੀ ਕੀਤਾ, ਬਸ ਮੈਂ ਤਾਂ ਦਰਵਾਜ਼ਾ ਬੰਦ ਕੀਤਾ, ਲਾਈਟਾਂ ਕੀਤੀਆਂ ਬੰਦ। ਸ਼ਾਮ ਦੇ 7:30 ਕੁ ਵਜੇ ਸੀ ਨਾ, ਪਤਾ ਨਹੀਂ 5-6 ਵਜੇ ਸੀ।
ਹੂੰ।
ਤਾਂ ਆ ਕੇ ਜਿਉਂ ਸੁੱਤੀ, ਮੈਂ ਤਾਂ 2 ਦਿਨ ਨਹੀਂ ਉੱਠੀ ਹੈਗੀ ਬੈੱਡ ਤੋਂ ਚੰਗੀ ਤਰ੍ਹਾਂ। ਕਹਿ ਦਿੰਦਾ ਅਗਲਾ ਬਹੁਤ ਹੈ ਨਾ ਮੂੰਹ ਖੋਲ੍ਹ ਕੇ ਵੀ ਐਂ ਨੇ, ਐਂ ਕਰਦੇ ਨੇ, ਗੱਡੀਆਂ 'ਚ ਘੁੰਮਦੇ ਨੇ, ਐਂ ਨੇ, ਆਹ ਕਰਦੇ ਨੇ, ਉਹ ਕਰਦੇ ਨੇ, ਬਟ ਮਿਹਨਤ ਨਹੀਂ ਕੋਈ ਦੇਖਦਾ ਵੀ ਮਿਹਨਤ ਇਹਦੇ ਪਿੱਛੇ ਕਿੱਡੀ ਵੱਡੀ ਮਿਹਨਤ ਹੈ ਨਾ। ਪਰ ਕੀ ਕਰੀਏ ਹੈ ਨਾ, ਦੁਨੀਆ ਹੈ ਤਾਂ ਚੰਗੀਆਂ ਗੱਲਾਂ ਵੀ ਕਹਿਣਗੇ, ਮਾੜੀਆਂ ਵੀ ਕਹਿਣਗੇ ਨਾ। ਲਓ ਤੁਹਾਡੇ ਨਾਲ ਬਹੁਤ ਗੱਲਾਂ ਕਿ ਮੇਰਾ ਮੂੰਹ ਪਤਾ ਨਹੀਂ ਕਿੱਦਾਂ ਦਾ ਆਉਂਦਾ ਕਿ ਨਹੀਂ, ਮੈਂ ਵੀਡੀਓ ਵੀ ਚੈੱਕ ਕਰ ਲਿਆ ਇੱਕ ਵਾਰੀ।
ਹੂੰ।
ਕਦੀ
ਇੱਧਰ ਗਗਨ ਚੰਗੀ ਭਲੀ ਜ਼ਿੰਦਗੀ ਜਿੰਦੀ ਸੀ, ਇਹਦੀ ਜ਼ਿੰਦਗੀ ਵੀ ਖਰਾਬ ਕਰਤੀ ਨਾਲ ਹੀ।
ਉਹ ਟੈਨਸ਼ਨ।
ਔਰ ਗਗਨ ਨੇ ਪੇਮੈਂਟ, ਉਹਨਾਂ ਨੂੰ ਪੇਮੈਂਟ ਦੱਸੀ ਨਹੀਂ ਹੈਗੀ ਵੀ ਕੀ ਪ੍ਰਾਈਸ ਸੀ ਕੋਟ ਸੈੱਟ ਦੇ। ਉਹਨਾਂ ਨੇ ਆਪਣੇ ਅਕੋਰਡਿੰਗ ਹੀ ਪੇਮੈਂਟ ਸੈਂਡ ਕਰਤੀ ਤੇ ਕੁਛ ਨੇ ਘੱਟ ਕਰਤੀ, ਵੈਸੇ ਵੱਧ ਤਾਂ ਕੋਈ ਵੀ ਨਹੀਂ ਕਰਦਾ ਅੱਜ ਦੇ ਟਾਈਮ 'ਚ।
ਵਾਅਦੇ ਤੇ ਕੋਈ ਨਹੀਂ ਕਰਦਾ।
ਤੇ
ਇੱਕ ਪਲੀਜ਼ ਤੁਸੀਂ ਜਿੰਨੇ ਵੀ ਸਾਡੇ ਸੂਟਾਂ ਵਾਲੇ ਵੇਂਦੇ ਨੇ, ਅਮਨ ਦੇ ਵੀ ਚੈਨਲ ਜਾਂ ਮੇਰਾ ਵੀ।
ਇਹ ਕਿਹੜਾ ਬੁਟੀਕ ਵਾਲੇ ਚੈਨਲ ਤੇ ਪੈਣੀ ਹੈ?
ਨਹੀਂ, ਬੁਟੀਕ ਵਾਲੇ ਤਾਂ ਨਹੀਂ ਪਾਣੀ, ਆਪਣੇ ਵਿੱਚ ਕਈ ਨੀਅਰ ਡੀਅਰ ਤੇ ਵਹਿੰਦੇ ਹੀ ਨੇ ਨਾ।
ਨਹੀਂ, ਹਾਂ, ਨਹੀਂ ਡੀਅਰ ਤਾਂ ਵਿਚਾਰੇ ਸਿੱਧਾ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਪੈਂਦਾ ਹੈਗਾ।
ਹਾਂ, ਵੈਸੇ ਉਹਨਾਂ ਦਾ ਤਾਂ ਕੋਈ ਚੱਕਰ ਪੈਂਦਾ ਨਹੀਂ ਹੈਗਾ, ਸਹੀ ਗੱਲ ਹੈ।
ਚੱਕਰ ਇਹਨਾਂ ਦਾ ਜਿਹੜੇ ਨਵੇਂ ਆਉਂਦੇ ਨੇ, ਉਹ ਵਿਚਾਰਿਆਂ ਨੇ ਕਈਆਂ ਨੇ ਨਾ ਕੀ ਕੀਤਾ, ਮੈਨੂੰ ਮੈਸੇਜ ਕਰਤਾ ਤੇ ਮੈਂ 2 ਦਿਨਾਂ ਤੋਂ ਕੋਈ ਮੈਸੇਜ ਸੀਨ ਨਹੀਂ ਸੀ ਕੀਤਾ ਹੈਗਾ। ਇੱਕ ਤਾਂ ਮੇਰੀ ਸਿਹਤ ਨੂੰ ਸਮਝ ਨਹੀਂ ਆਉਂਦੀ ਕੀ ਹੋਇਆ ਪਿਆ ਏ।
ਕਿਉਂਕਿ ਮੈਨੂੰ ਤਾਂ ਚਲੋ ਹਜੇ ਐਂ ਕਿ ਜ਼ਿਆਦਾ ਬਲਕ ਚ ਮੈਸੇਜ ਨਹੀਂ ਆਉਂਦੇ, ਵੀ ਓਨੇ ਕੁ ਲਿਮਟਿਡ ਹੁੰਦੇ ਨੇ ਤੇ ਮੈਂ ਮਤਲਬ ਚੈੱਕ ਕਰਦੀ ਰਹਿੰਦੀ ਹਾਂ ਹਨਾ।
ਹਾਂ, ਮੈਂ ਕਹਿਣ ਦਾ ਮਤਲਬ ਕਿ ਨਵਾਂ ਬਿਜ਼ਨਸ ਹੈ, ਗਗਨ ਨੂੰ ਇੰਨੀ ਕੋਈ ਲੋੜ ਨਹੀਂ ਹੈਗਾ। ਜਿੱਦਾਂ ਲੋਡ ਹੋਏਗਾ ਦਿਮਾਗ ਤੇ ਗਗਨ ਨੇ ਕਹਿਣਾ ਫੋਨ ਆਫ ਕਰ ਦੋ।
ਤੇ
ਤੇ
ਮੈਂ ਫਿਰ ਵੀ ਮਤਲਬ ਸਾਰਾ ਕੁਝ ਆਪਣੀ ਡਾਇਰੀ ਤੇ ਨਾ ਨੋਟ ਕਰਕੇ ਰੱਖਿਆ ਹੋਇਆ ਵੀ ਇਹਦਾ ਕੋਰੀਅਰ ਚਲਾ ਗਿਆ, ਇਹਨਾਂ ਦੀ ਪੇਮੈਂਟ ਆ ਗਈ, ਡਨ ਲਿਖਿਆ ਹੋਇਆ ਨਾਲ ਸਾਰਾ ਕੁਝ, ਵੀ ਮੈਨੂੰ ਕਨਫਿਊਜ਼ਨ ਨਾ ਹੋਵੇ।
ਹਾਂ ਹਾਂ ਹਾਂ, ਉਹ ਥੋੜਾ ਕੰਮ ਹਜੇ ਨਾ ਤਾਂ ਇਦਾਂ ਲਿਖਿਆ ਹੋਇਆ, ਉਦੋਂ ਬਾਅਦ ਤੇ ਪਤਾ ਨਹੀਂ ਲੱਗਣਾ ਕਿੱਥੇ ਕੀ ਪਿਆ ਤੇ ਕੀ ਬਣਦਾ ਤੇ ਕੀ ਨਹੀਂ।
ਤੇ ਬਟ
ਹੁਣ ਜਿਵੇਂ ਇੱਧਰ ਸਾਡਾ ਦੇਖੋ ਸਾਰੇ ਪਾਸੇ ਤੋਂ,
ਫਿਰ ਵੀ ਜਿਹੜਾ ਕੋਈ ਇੱਥੇ ਜਿਹੜੇ ਆਪਣੇ ਨੀਅਰ ਡੀਅਰ ਵੀ ਜੁੜੇ ਹੋਏ, ਪਲੀਜ਼ ਮੇਰੇ ਨੰਬਰ ਤੇ ਹੀ ਮੈਸੇਜ ਕਰਿਆ ਕਰੋ ਜਿਹੜਾ ਮੈਂ ਭੈਣ ਪ੍ਰੀਤੋ
ਹਾਂ, ਇੱਧਰ ਭੈਣ ਪ੍ਰੀਤੋ ਆਉਂਦੇ ਹੋਏ ਹੌਲੀ ਹੌਲੀ।
ਕਿਹਦੇ ਨਾਲ ਲੱਗੀ?
ਸੈਰ ਕਰਕੇ
ਕਿਹਦੇ ਨਾਲ ਕਸਟਮਰਾਂ ਲੱਗੇ, ਹੋਰ ਕਿਹਦੇ ਨਾਲ ਲੱਗਣਾ ਹੈ?
ਕਸਟਮਰਾਂ ਨਾਲ ਲੱਗੇ, ਹੋਰ ਕਿਹਦੇ ਨਾਲ ਲੱਗੀ?
ਹੋਰ ਸਾਡੇ ਕੌਣ ਰਹਿ ਗਿਆ ਦੁਨੀਆ ਤੇ? ਸਾਡੇ ਕੋਲ ਕਸਟਮਰ ਹੀ ਰਹਿ ਗਏ।
ਅੱਛਾ, ਮੇਰਾ ਤੇ ਨਾ ਜੇ ਆਈਡੀਆ ਸਾਹਿਬ ਮੈਨੂੰ ਅਗਲੇ ਬਾਪ ਦੀ ਪੇਮੈਂਟ ਮੰਗਦੇ ਡਰ ਲੱਗੀ ਜਾਂਦਾ, ਮੰਗਾ ਕਿ ਨਾ।
ਨਹੀਂ, ਹੌਲੀ ਹੌਲੀ ਜਦੋਂ ਖੇਡ ਜਾਂਗੇ ਨਾ ਕੰਮ ਦੇ ਚ, ਫੇਰ ਨਹੀਂ ਡਰ ਲੱਗਦਾ। ਫੇਰ ਤਾਂ ਕਹਿੰਦੇ ਆਉਣ ਦੇ ਠਾ, ਐਦਾਂ ਨਹੀਂ ਓਦਾਂ।
ਤਗੜੀ ਵੀ ਕਰੋ ਮੈਨੂੰ।
ਤਗੜੀ ਹੁਣ ਤੈਨੂੰ ਕਿੱਦਾਂ ਕਰਦੀ ਏ ਤੂੰ? ਤਗੜੀ ਸਾਰੀ ਉਮਰ ਨਹੀਂ ਹੋਈ ਤੇ ਹੁਣ ਕਿੱਥੋਂ ਹੋਣਾ ਹੈ?
ਫੜ ਕੇ ਫੜ ਕੇ ਆਖੇ ਥੋੜਾ ਥੋੜਾ ਤੋਰੋ ਤੇ ਮੈਂ ਹੁਣ ਇਹਦੇ
ਹਾਂ, ਆ ਤੁਰਨ ਤੇ ਦੇ, ਹੋਰ ਕੀ ਹੈ? ਤੁਸੀਂ ਤੁਹਾਡੇ ਅੰਦਰੋਂ ਡਰ ਨਹੀਂ ਨਿਕਲਦਾ, ਹੋਰ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਨਾਲ ਇਹਦੇ ਨਾਲ ਲੈਣਾ, ਮੇਰੀ ਬਾਂਹ ਫੜ ਕੇ ਤੋਰੋ, ਮੈਂ ਛੱਡਾਂ ਇਹ।
ਹਾਂ ਹਾਂ, ਤੇ ਇਹਨੂੰ ਛੱਡੋ ਤੇ ਤੁਸੀਂ ਹੌਲੀ ਹੌਲੀ ਤੁਰੋ।
ਕੱਲ ਪਤਾ ਰਾਜਾ ਕੀ ਕਹਿੰਦਾ?
ਹੂੰ
ਕਹਿੰਦਾ ਹਾਂ ਕੀ ਲੱਗਦਾ ਫਿਰ ਵੀ ਮੰਮੀ ਤੁਰੂਗੀ?
ਹੂੰ
ਮੈਂ ਕਿਹਾ ਵੀ ਰਾਜੇ, ਜਿੰਨਾ ਚਿਰ ਮੰਮੀ ਟੈਨਸ਼ਨ ਲੈਂਦੀ ਏ ਉਨੀ ਚਿਰ ਤੇ ਨੀ ਤੁਰਦੀ।
ਉਹਨਾਂ ਚਿਰ ਨਹੀਂ ਤੁਰ ਸਕਦੇ ਮੰਮੀ।
ਕਹਿੰਦਾ ਮੰਮੀ ਨੂੰ ਕਹਿ ਟੈਨਸ਼ਨਾਂ ਦੇ ਹੁਣ ਸਾਨੂੰ ਪਾਈਆਂ ਨੇ, ਤੂੰ ਤਾਂ ਨਾ ਹੁਣ ਤਾਂ ਨਾ ਟੈਨਸ਼ਨ ਲੈ।
ਉਹੀ ਤਾਂ ਗੱਲ ਹੈ। ਉਹ ਕਹਿੰਦਾ ਨਹੀਂ ਰਾਜਾ, ਮੈਂ ਕਿਹਾ ਵੀ ਅਸੀਂ ਕੋਈ ਤੇਰਾ ਪਤਾ ਨੀ ਕੀ ਕਰਜ਼ਾ ਦੇਣਾ। ਕਹਿੰਦਾ ਜਿੰਨਾ ਇਹਨੇ ਕਰਜ਼ਾ ਚੜਾਤਾ ਸੀ ਨੰਗ ਹੋ ਜਾਣਾ। ਕਹਿੰਦਾ ਇਹਨੇ ਸਾਨੂੰ ਹੁਣ ਕਰਜ਼ਾਈ ਕਰ ਦੇਣਾ।
ਕੰਮ ਚੱਜ ਨਾਲ ਫਿਰ ਠੀਕ ਕਰ ਦਿੰਦਾ।
ਤੇ ਚੱਜ ਨਾਲ ਠੀਕ ਹੈ, ਦੱਸ ਮੰਮੀ ਬਹੁਤ ਠੀਕ ਹੈ, ਸ਼ੁਕਰ ਕਰਿਆ ਕਰੋ ਪਰਮਾਤਮਾ ਦਾ।
ਉਹ ਫਿਰ ਫੜਿਆ ਕਰੋ ਨਾ, ਮੈਂ ਆਹ ਸ਼ੁਕਰ।
ਹੋਰ ਭੈਣੇ ਤਰਾ ਇਹਨੂੰ, ਤੇਰੀ ਕੁੜੀ ਨੂੰ।
ਹੁਣ ਇਹ ਹਸਪਤਾਲ ਲਾਗੇ ਜਾ ਕੇ ਹੱਥ ਜੋੜਦੇ ਨੇ, ਹੁਣ ਸਾਡੇ ਪੱਲੇ ਕੱਖ ਨਹੀਂ ਹੈਗਾ।
ਕੱਖ ਨਹੀਂ ਰਿਹਾ, ਹੋਰ ਕੀ ਹੈ।
ਨਹੀਂ, ਸੱਚੀ ਲੱਤਾਂ ਤੋੜ ਨਹੀਂ ਤੁਰਦੀ।
ਹਾਂ, ਨਹੀਂ ਮੰਮੀ, ਤੂੰ ਹਿੰਮਤ ਰੱਖ ਮਾੜੀ ਚੰਗੀ ਭਲੀ। ਹੁਣ ਤੁਸੀਂ ਬਹੁਤ ਫਰਕ ਪੈ ਗਿਆ ਜਿੱਦਾਂ ਦੇ ਚੌਧਰੀਵਾਲ ਤੋਂ ਆਏ ਹੋ।
ਵਧੀਆ, ਤੁਸੀਂ ਦੱਸੋ।
ਜਿੰਨਾ ਬਹਿਨੀ ਆ, ਲੰਮੇ ਪੈਂਦੀ ਆ, ਉਨੀ ਸਗੋਂ ਜ਼ਿਆਦਾ ਕਮਜ਼ੋਰ ਲੱਗਣ ਲੱਗ।
ਉਹੀ ਤੇ ਗੱਲ ਫਿਰ ਤੁਹਾਡੇ 'ਚ ਘਾਟ ਨਾ, ਤੁਸੀਂ ਰੋਟੀ ਖਾਧੀ ਤਾਂ ਲੰਮੇ, ਚਾਹ ਪੀਤੀ ਤਾਂ ਲੰਮੇ।
ਮੈਂ ਕੰਮ ਕਰ ਰਹੀ ਜੇ ਹਿਸਾਬ ਕਿਤਾਬ ਕਰਨ ਦੀ, ਜਿਹੜੀ ਪੇਮੈਂਟ ਆ ਗਈ ਮੈਂ
ਹੋਰ ਕੀ
ਮਾੜਾ
ਤੁਰ ਗਿਆ ਕੋਰੀਅਰ।
ਕਰਨਾ, ਨਿਆਣਾ ਨਿਉਣਾ ਹੋਵੇ ਮੈਂ ਫੜ ਕੇ ਤੁਰ ਪਾ, ਕੋਈ ਸਿਆਣਾ ਨਾਲ ਫੜ ਕੇ ਗੇਟ ਤੱਕ ਜਾਏ ਆਪੇ ਆਪਦੇ ਘਰ।
ਮੋਟਾ ਤੁਰੋ ਕੋਈ ਥੋੜਾ ਪਤਾ। ਸਿਆਣਾ ਕਿ ਡੰਡਾ ਲਾਓ ਨਾ ਤੁਸੀਂ, ਫਿਰ ਤੁਸੀਂ ਸਿਆਣੇ ਤੇ ਲੱਗ ਜਾਣਾ, ਨਿਆਣੇ ਤੇ ਕਿਸ ਤੇ।
ਡੰਡਾ ਆਂਦੀ ਕਿ ਮੈਂ ਸੋਨੂੰ ਆਂਦੀ ਮੈਂ ਭੇਜਦੀ ਆ ਸੋਨੂੰ।
ਅੱਜ ਬਿਜਲੀ ਵਾਲਾ ਆਇਆ ਸੀ, ਸਾਨੂੰ ਇੰਨਾ ਵੱਡਾ ਘਾਟਾ ਪਿਆ, ਕਹਿੰਦਾ ਸਿਰਫ 15 ਯੂਨਿਟਾਂ ਦਾ ਫਰਕ ਰਹਿ ਗਿਆ ਸੀ, ਜੇ ਤੁਹਾਡੀਆਂ ਉਹ ਨਾ ਮੱਚਦੀਆਂ ਤੁਹਾਨੂੰ ਜ਼ੀਰੋ ਬਿੱਲ ਆਉਣਾ ਸੀ।
ਹੋਰ ਅੱਜ ਸਾਨੂੰ ਇੰਨਾ ਵੱਡਾ ਘਾਟਾ ਕਹਿੰਦੇ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਏ।
ਕਹਿੰਦਾ ਤੁਸੀਂ ਦੇਖ ਤਾਂ ਲੈਂਦੇ ਮਾੜਾ ਜਿਹਾ
ਤੇ ਉਹ ਕਹਿੰਦਾ ਸਿਰਫ 17 ਯੂਨਿਟਾਂ ਤੁਹਾਡੀਆਂ ਉੱਪਰ ਹੋ ਗਈਆਂ, ਜੇ ਤੁਸੀਂ ਮੀਟਰ ਚੈੱਕ ਕਰ ਲੈਂਦੇ ਤਾਂ ਤੁਹਾਨੂੰ ਬਿੱਲ ਨਹੀਂ ਸੀ ਆਉਣਾ ਹੈਗਾ।
ਬਿਜਲੀ ਦਾ ਬਿੱਲ। ਕਹਿੰਦਾ ਸਿਰਫ ਤੁਹਾਡੀਆਂ 17 ਯੂਨਿਟਾਂ ਉੱਪਰ ਸੀ, ਮਾੜਾ ਜਿਹਾ ਤੁਸੀਂ ਧਿਆਨ ਰੱਖਦੇ ਤੇ ਤੁਹਾਡਾ ਬਿੱਲ ਨਹੀਂ ਸੀ ਆਉਣਾ।
ਤੇ ਮੈਂ ਵੀਰੇ ਵੀ ਇਹਦਾ ਕੋਈ ਹੱਲ? ਕਹਿੰਦਾ ਹੁਣ ਕੋਈ ਹੱਲ ਨਹੀਂ, ਹੁਣ ਤੇ ਅਪਲੋਡ ਹੋ ਗਿਆ ਤੁਹਾਡਾ ਵੀ ਜਿਹੜਾ ਬਿੱਲ ਸੀ, ਵੀ ਹੁਣ ਤੇ ਆਉਣਾ ਹੀ ਆਉਣਾ ਏ।
ਮਤਲਬ 600 ਯੂਨਿਟ ਹੁੰਦੀ ਤੇ ਨਹੀਂ ਸੀ ਆਉਣਾ, 600 17 ਹੋ ਗਈਆਂ।
ਵੀ ਇਸ ਵਾਰ ਤੁਹਾਡਾ ਵੀ ਪੈਸੇ ਬਿੱਲ ਦੇ ਬਾਅਦ ਸਾਡਾ ਬਿੱਲ ਬਹੁਤ ਆਉਂਦਾ, ਜੇ ਕੋਈ ਹੱਲ ਹੈਗਾ ਦੱਸੋ।
ਮੈਂ ਕਿਹਾ ਚੱਲ ਭਰਾ ਲੇਖਾ ਜੋਖਾ ਦੇਣਾ।
ਜੇ ਕੋਈ ਭੈਣ ਭਰਾ ਬਿਜਲੀ ਮਹਿਕਮੇ 'ਚ ਲੱਗਿਆ ਸਾਡਾ ਬਿੱਲ ਘਟਾ ਸਕਦਾ ਤਾਂ ਘਟਾਓ, ਅਸੀਂ ਤੇ ਬਿੱਲ ਭਰ ਭਰ ਕੇ ਉੱਜੜ ਚੱਲੇ ਆ, ਅਸੀਂ ਤੇ ਨੰਗ ਹੋ ਗਏ।
ਉਹ ਲੈ, ਉਹ ਕੀ ਕਰਨਗੇ? ਸਾਡਾ ਫੁੱਫੜ ਜਿਹੀ ਲੱਗਾ, ਉਹਨੇ ਨੀ ਕੁਝ ਕੀਤਾ ਹੈਗਾ।
ਫੁੱਫੜ ਸਾਡਾ ਤੇ ਫੜਾਉਂਦਾ ਹੀ ਰਿਹਾ ਸੀ ਮੈਨੂੰ ਲੱਗਦਾ ਸਾਨੂੰ।
ਫੁੱਫੜ ਤੁਹਾਡੇ ਤੋਂ ਖੇਤਾਂ 'ਚ ਕਹਿੰਦਾ ਰਿਹਾ ਮੋਟਰ ਲਵਾ ਦੇ, ਉਹ ਨੀ ਲੱਗੀ ਸਾਡੇ ਫੁੱਫੜ ਤੋਂ।
ਉਹ ਲੱਗ ਨਹੀਂ ਨਹੀਂ, ਫੁੱਫੜ ਦੇ ਸਹਾਰੇ ਥੋੜਾ ਸੀ ਵਿਚਾਰੇ ਦੇ, ਉਹ ਨਹੀਂ ਫੁੱਫੜ ਦੇ ਸਹਾਰੇ ਵਿਚਾਰੇ ਦੇ।
ਹੈਂ? ਨਹੀਂ, ਮੈਂ ਕਰਦੀ ਆ ਪਹਿਲਾਂ। ਹਾਂ ਵਧੀਆ, ਮੈਂ ਕਰਦੀ ਇੱਕ ਮਿੰਟ ਹਿਸਾਬ ਕਿਤਾਬ ਕਰਕੇ।
ਹਾਂ, ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ the and ਟੁੱਟੇ ਭੱਜੇ ਦਾ, ਤੇ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਿਓ, ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਕੋਈ ਨਹੀਂ, ਜਾਓ।